ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ 'ਚ ਵਾਧਾ ਕੀਤਾ ਗਿਆ ਹੈ। ਚੌਦਾਂ ਦਿਨਾਂ ਦੇ ਲਈ ਹੋਰ ਵਧਾਈ ਗਈ ਹੈ ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ। ਮੋਹਾਲੀ ਕੋਰਟ 'ਚ ਦਰਅਸਲ ਸੁਣਵਾਈ ਹੋਈ ਸੀ, ਵੀਡੀਓ ਕਾਨਫਰੈਂਸਿੰਗ ਜ਼ਰੀਏ ਮਜੀਠੀਆ ਨੂੰ ਪੇਸ਼ ਕੀਤਾ ਗਿਆ ਤੇ ਹੁਣ ਚਾਰ ਅਕਤੂਬਰ ਨੂੰ ਅਗਲੀ ਸੁਣਵਾਈ ਮਾਮਲੇ ਦੀ ਹੋਏਗੀ, ਕਿਉਂਕਿ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਸਿੰਘ ਮਜੀਠੀਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਵਿਜੀਲੈਂਸ ਨੇ ਉਹਨਾਂ ਨੂੰ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਵਾਰ-ਵਾਰ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਵਿਜੀਲੈਂਸ ਦੇ ਵੱਲੋਂ ਰਿਮਾਂਡ ਖਤਮ ਹੋਈ ਸੀ, ਨਿਆਇਕ ਹਿਰਾਸਤ 'ਚ ਭੇਜਿਆ ਗਿਆ ਸੀ ਤੇ ਉਸ ਤੋਂ ਬਾਅਦ ਵਾਰ-ਵਾਰ ਉਹਨਾਂ ਦੀ ਨਿਆਇਕ ਹਿਰਾਸਤ 'ਚ ਵਾਧਾ ਹੋ ਰਿਹਾ ਹੈ ਤੇ ਅੱਜ ਵੀਡੀਓ ਕਾਨਫਰੈਂਸਿੰਗ ਜ਼ਰੀਏ ਹੀ ਨਾਭਾ ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਇੱਕ ਵਾਰ ਮੁੜ ਤੋਂ ਬਿਕਰਮ ਸਿੰਘ ਮਜੀਠੀਆ ਦੀ ਨਿਆਇਕ ਹਿਰਾਸਤ ਵਧੀ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਪੱਚੀ ਜੂਨ ਦਾ ਉਹ ਦਿਨ ਜਦੋਂ ਕਿ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਤੋਂ ਪਹੁੰਚੀ ਸੀ ਅੰਮ੍ਰਿਤਸਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਕਈ ਵਾਰ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਸੀ। ਕਾਬਿਲੇ ਗੌਰ ਕਿ ਵਿਜੀਲੈਂਸ ਦੇ ਵੱਲੋਂ ਜੋ ਬਿਕਰਮ ਸਿੰਘ ਮਜੀਠੀਆ ਦੀ ਪ੍ਰਾਪਰਟੀਆਂ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਗਈ ਸੀ। ਸਭ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਲੈ ਕੇ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਸ਼ਿਮਲਾ ਦੇ ਮਸ਼ੋਬਰਾ ਪਹੁੰਚੀ ਸੀ। ਯੂਪੀ ਦੇ ਗੋਰਖਪੁਰ ਵੀ ਵਿਜੀਲੈਂਸ ਦੀ ਟੀਮ ਗਈ ਸੀ, ਉੱਥੇ ਜੋ ਪ੍ਰਾਪਰਟੀਆਂ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੀ ਸੁਣਵਾਈ ਚਾਰ ਅਕਤੂਬਰ ਨੂੰ ਹੋਏਗੀ, ਕਿਉਂਕਿ ਉਦੋਂ ਤੱਕ ਬਿਕਰਮ ਸਿੰਘ ਮਜੀਠੀਆ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਨਲਾਈਨ ਸੱਟੇਬਾਜ਼ੀ ਦੀ, ਕਿਉਂਕਿ ਆਨਲਾਈਨ ਸੱਟੇਬਾਜ਼ੀ ਨੈਟਵਰਕ ਦਾ ਵੱਡਾ ਪਰਦਾਫਾਸ਼ ਹੋਇਆ ਹੈ। ਇਨਕਮ ਟੈਕਸ ਵਿਭਾਗ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਪੰਜਾਬ, ਚੰਡੀਗੜ੍ਹ, ਹਰਿਆਣਾ ਤੇ ਹਿਮਾਚਲ 'ਚ ਰੇਡ ਕੀਤੀ ਗਈ ਹੈ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਤੇ ਚੰਡੀਗੜ੍ਹ ਸੈਕਟਰ ਤੇਤੀ ਤੇ ਚੁਤਾਲੀ ਦੇ ਦੋ ਘਰਾਂ 'ਚ ਵੀ ਸਰਚ ਆਪਰੇਸ਼ਨ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਲਗਾਤਾਰ ਜਾਰੀ ਹੈ। ਸੱਟੇਬਾਜ਼ੀ 'ਚ ਪੰਜਾਬ ਤੇ ਚੰਡੀਗੜ੍ਹ ਦੇ ਕੁਝ ਆਈਪੀਐਸ ਆਫੀਸਰਸ ਦੇ ਵੀ ਨਾਮ ਸਾਹਮਣੇ ਆ ਰਹੇ ਨੇ। ਪੰਜ ਸੌ ਤੋਂ ਲੈ ਕੇ ਛੇ ਸੌ ਕਰੋੜ ਦੀ ਆਨਲਾਈਨ ਸੱਟੇਬਾਜ਼ੀ ਕੀਤੀ ਗਈ, ਯਾਨੀ ਕਿ ਬੜੇ ਹੀ ਵੱਡੇ ਲੈਵਲ ਤੇ ਇਹ ਪੂਰੇ ਸੱਟੇਬਾਜ਼ੀ ਦਾ ਨੈਟਵਰਕ ਚੱਲ ਰਿਹਾ ਸੀ, ਜਿਸ ਦੀ ਭਨਕ ਲੱਗੀ ਇਨਕਮ ਟੈਕਸ ਵਿਭਾਗ ਨੂੰ ਤੇ ਇਨਕਮ ਟੈਕਸ ਵਿਭਾਗ ਦੀ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਦੇ ਕਈ ਥਾਵਾਂ ਤੇ, ਚੰਡੀਗੜ੍ਹ ਦੇ ਕਈ ਥਾਵਾਂ ਤੇ, ਹਰਿਆਣਾ ਦੇ ਕਈ ਥਾਵਾਂ ਤੇ ਤੇ ਹਿਮਾਚਲ ਦੇ ਕਈ ਥਾਵਾਂ ਤੇ ਦਬਿਸ਼ ਦਿੱਤੀ ਗਈ। ਇਨਕਮ ਟੈਕਸ ਦੀ ਟੀਮ ਦੇ ਵੱਲੋਂ ਰੇਡ ਲਗਾਤਾਰ ਜਾਰੀ ਹੈ। ਚੰਡੀਗੜ੍ਹ ਦਾ ਮੈਂ ਪਾਰਟਿਕੂਲਰਲੀ ਜ਼ਿਕਰ ਕਰਾਂ ਤੇ ਚੰਡੀਗੜ੍ਹ ਦੇ ਸੈਕਟਰ ਤੇਤੀ ਤੇ ਚੁਤਾਲੀ ਦੇ ਦੋ ਘਰਾਂ 'ਚ ਸਰਚ ਆਪਰੇਸ਼ਨ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਸੱਟੇਬਾਜ਼ੀ 'ਚ ਪੰਜਾਬ ਤੇ ਚੰਡੀਗੜ੍ਹ ਦੇ ਕੁਝ ਆਈਪੀਐਸ ਆਫੀਸਰਸ ਦੇ ਵੀ ਨਾਮ ਸ਼ਾਮਲ ਨੇ। ਜ਼ਾਹਰ ਜਿਹੀ ਗੱਲ ਹੈ ਕਿ ਜੋ ਡਾਕੂਮੈਂਟਸ ਨੇ ਉਹ ਖੰਗਾਲੇ ਜਾ ਰਹੇ ਨੇ, ਹੋਰ ਵੀ ਵੱਖ-ਵੱਖ ਜੋ ਡਾਕੂਮੈਂਟਸ ਨੇ ਉਹ ਖੰਗਾਲ ਕੇ ਵੱਧ ਤੋਂ ਵੱਧ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਣੀ ਹੈ। ਪੰਜ ਸੌ ਤੋਂ ਲੈ ਕੇ ਛੇ ਸੌ ਕਰੋੜ ਦੀ ਆਨਲਾਈਨ ਸੱਟੇਬਾਜ਼ੀ ਦਾ ਇਹ ਪੂਰਾ ਨੈਟਵਰਕ ਸਾਹਮਣੇ ਹੈ ਤੇ ਮੇਰਾ ਮੇਰੇ ਸਹਿਯੋਗੀ ਉਮੇਸ਼ ਸ਼ਰਮਾ live ਜੁੜੇ ਹੋਏ ਨੇ। ਉਮੇਸ਼, ਇੰਨੇ ਵੱਡੇ ਪੱਧਰ ਤੇ ਇਹ ਆਨਲਾਈਨ ਸੱਟੇਬਾਜ਼ੀ ਦਾ ਕਾਰੋਬਾਰ ਚੱਲ ਰਿਹਾ ਸੀ, ਚੰਡੀਗੜ੍ਹ ਤੇ ਪੰਜਾਬ ਦੇ ਕਈ ਆਈਪੀਐਸ ਆਫੀਸਰਸ ਦੇ ਵੀ ਨਾਮ ਸਾਹਮਣੇ ਆਏ ਨੇ। ਹੁਣ ਤੱਕ ਦੀ ਕੀ ਜਾਂਚ ਇਨਕਮ ਟੈਕਸ ਦੇ ਅਧਿਕਾਰੀਆਂ ਨੂੰ ਪਤਾ ਚੱਲ ਪਾਇਆ ਹੈ, ਕਿਉਂਕਿ ਹਾਲੇ ਵੀ ਰੇਡ ਜਾਰੀ ਹੈ?
ਨਹੀਂ, ਦੇਖੋ, ਜਿੱਦਾਂ ਕਿ ਰੇਡ ਪਿਛਲੇ ਛਪੰਜਾ ਘੰਟਿਆਂ ਤੋਂ ਜਾਰੀ ਹੈ ਔਰ ਜਦੋਂ ਰੇਡ ਚੱਲ ਰਹੀ ਹੁੰਦੀ ਹੈ, ਸਿਰਫ ਡਾਕੂਮੈਂਟ ਤੇ ਐਵੀਡੈਂਸ ਇਕੱਠੇ ਕਰਨੇ ਹੁੰਦੇ ਆ ਔਰ ਜਦੋਂ ਤੱਕ ਇਹ ਜਾਂਚ ਚੱਲ ਰਹੀ ਹੈ, ਰੇਡ ਕੰਪਲੀਟ ਨਹੀਂ ਹੁੰਦੀ, ਉਸ ਤੋਂ ਬਾਅਦ ਪਤਾ ਚੱਲੇਗਾ ਕਿ ਐਗਜ਼ੈਕਟ ਇਹ ਹੈ ਕੀ ਇਸ਼ੂ। ਕਿਉਂਕਿ ਦੇਖੋ, ਜਾਰਜੀਆ ਤੇ ਇਹ ਸੱਟੇਬਾਜ਼ੀ ਦਾ ਰੈਕੇਟ ਚੱਲ ਰਿਹਾ ਸੀ ਔਰ ਛੇ ਸੌ ਕਰੋੜ ਦੇ ਕਰੀਬ, ਪੰਜ ਸੌ ਤੋਂ ਛੇ ਸੌ ਕਰੋੜ ਦੇ ਕਰੀਬ ਅਮਾਉਂਟ ਦੱਸੀ ਜਾ ਰਹੀ ਹੈ ਜਿਹੜੀ ਆਨਲਾਈਨ ਸੱਟੇ ਵਿੱਚ ਇਨਵੋਲਵ ਸੀ। ਆਨਲਾਈਨ ਸੱਟਾ ਕੀ ਹੁੰਦਾ ਹੈ ਕਿ ਇੱਕ ਗਰੁੱਪ ਹੁੰਦਾ ਜਿਹੜਾ ਇੱਕ ਬੈਟਿੰਗ ਐਪ ਦੇ ਜ਼ਰੀਏ ਆਨਲਾਈਨ ਸੱਟਾ ਕਢਵਾਉਂਦਾ ਹੈ ਔਰ ਉਹਦੇ ਵਿੱਚ ਜਿਹੜੇ ਲੋਕ ਹੁੰਦੇ ਨੇ, ਉਹ ਜਿਹੜੇ ਕਮਾਈ ਹੈ ਉਹ ਵੀ ਵੱਖ-ਵੱਖ ਅਕਾਊਂਟਾਂ ਵਿੱਚ ਪਾਉਂਦੇ ਨੇ ਔਰ ਇਹਦੇ ਕੋਈ ਇਨਕਮ ਟੈਕਸ ਦੇਣਾ ਨਹੀਂ ਹੁੰਦਾ। ਤਾਂ ਸਿੱਧਾ ਸਿੱਧਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਜਦੋਂ ਜਾਣਕਾਰੀ ਮਿਲੀ, ਪਤਾ ਚੱਲਿਆ, ਤਾਂ ਇਹ ਧੀਰੇ ਧੀਰੇ ਸਰਚ ਸ਼ੁਰੂ ਹੋਈ, ਖੰਗਾਲਣਾ ਪਿਆ ਤੇ ਚੰਡੀਗੜ੍ਹ ਦੇ ਦੋ ਜਗ੍ਹਾ, ਦੋ ਲੋਕੇਸ਼ਨਾਂ, ਚੰਡੀਗੜ੍ਹ ਦੀ ਸੈਕਟਰ ਤੇਤੀ ਦੀ ਕੋਠੀ ਹੈ, ਸੈਕਟਰ ਚੁਤਾਲੀ ਦਾ ਇੱਕ ਘਰ ਹੈ, ਉੱਥੇ ਹੱਲੇ ਵੀ ਇਨਕਮ ਟੈਕਸ ਦੀ ਟੀਮ ਸਰਚ ਕਰ ਰਹੀ ਹੈ। ਔਰ ਜੇ ਮੈਂ ਗੱਲ ਕਰਾਂ ਕਿ ਅੱਜ ਸ਼ਨੀਵਾਰ ਹੈ, ਵੀਰਵਾਰ ਨੂੰ ਦੱਸਿਆ ਜਾ ਰਿਹਾ ਕਿ ਇਹ ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ ਤੋਂ ਇਹ ਰੇਡ ਸ਼ੁਰੂ ਹੋਈ ਸੀ ਔਰ ਅੱਜ ਛਪੰਜਾ ਘੰਟਾ ਹੋ ਚੁੱਕੇ ਨੇ। ਤਾਂ ਬਹੁਤ ਵੱਡੇ ਪੱਧਰ ਤੇ ਇੱਕ ਇਨਕਮ ਟੈਕਸ ਦੀ ਟੀਮਾਂ ਲੱਗੀ ਹੋਈਆਂ ਨੇ। ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ, ਛਣ ਛਣ ਕੇ ਆ ਰਹੀ ਹੈ ਕਿ ਪੰਜਾਹ ਤੋਂ ਸੱਠ ਬੰਦੇ ਹੈ ਉਹ ਡਿਟੇਨ ਵੀ ਕੀਤੇ ਹੋਏ ਨੇ, ਉਹਨਾਂ ਤੋਂ ਪੁੱਛਗਿੱਛ ਵੀ ਜਾਰੀ ਹੈ। ਅੱਗੇ ਇਨਫੋਰਮੇਸ਼ਨ ਕੀ ਨਿਕਲ ਰਹੀ ਹੈ, ਇਹ ਵੀ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਕੁਝ ਆਈਪੀਐਸ ਅਫਸਰ ਨੇ ਪੰਜਾਬ ਦੇ ਔਰ ਚੰਡੀਗੜ੍ਹ ਦੇ, ਉਹ ਵੀ ਇਨਵੋਲਵ ਨੇ ਕਿ ਜਿਨ੍ਹਾਂ ਨੇ ਆਨਲਾਈਨ ਸੱਟਾ ਦੀ ਕਮਾਈ 'ਚ ਟੈਕਸ ਨਹੀਂ ਦਿੱਤਾ। ਹਾਲਾਂਕਿ ਨਾਮ ਨਹੀਂ ਪਤਾ, ਇਹ ਸਿਰਫ ਚਰਚਾਵਾਂ ਨੇ ਕਿ ਕਿਹੜੇ ਅਫਸਰ ਨੇ ਜਾਂ ਹੈ ਵੀ ਨੇ। ਤਾਂ ਕੁੱਲ ਮਿਲਾ ਕੇ ਇਨਕਮ ਟੈਕਸ ਡਿਪਾਰਟਮੈਂਟ ਦੀ ਟੀਮਾਂ ਇਨ ਸਟੇਟਾਂ 'ਚ ਪੰਜਾਬ, ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਔਰ ਮੋਹਾਲੀ ਵੀ ਵੀ ਕੁਝ ਜਗ੍ਹਾ ਜਾਂ ਜ਼ੀਰਕਪੁਰ ਦੀ ਕੁਝ ਥਾਵਾਂ ਤੇ, ਯਾਨੀ ਕਿ ਵੱਖ-ਵੱਖ ਲੋਕੇਸ਼ਨਾਂ ਤੇ ਵੱਖ-ਵੱਖ ਟੀਮਾਂ ਨੇ, ਕਾਫੀ ਟੀਮਾਂ ਨੇ ਜਿਹੜੀ ਇਹ ਰੇਡ ਕਰ ਰਹੀਆਂ ਨੇ, ਸਰਚ ਕਰ ਰਹੀਆਂ ਨੇ, ਐਵੀਡੈਂਸ ਇਕੱਠੇ ਕਰ ਰਹੇ ਨੇ। ਤਾਂ ਇਹ ਪਤਾ ਚੱਲੇਗਾ ਕਿ ਆਖਿਰ ਆਨਲਾਈਨ ਸੱਟਾ ਜਿਹੜਾ ਹੈਗਾ, ਦੱਸਿਆ ਜਾ ਰਿਹਾ ਕਿ ਇੱਕ ਬੱਬੂ, ਰਿੰਕੂ, ਇਹ ਨਾਮ ਸਾਹਮਣੇ ਨੇ ਜਿਹੜੇ ਚੰਡੀਗੜ੍ਹ, ਪੰਜਾਬ ਤੋਂ ਵੀ ਦੱਸੇ ਜਾਂਦੇ ਨੇ, ਉਹ ਇਨਵੋਲਵ ਹੈ, ਉਹ ਉਹ ਇੱਕ ਰੈਕੇਟ ਚਲਾਉਂਦੇ ਸੀ ਔਰ ਅੱਗੇ ਆਪਣੀ ਟੀਮ ਰੱਖੀ ਹੋਈ ਸੀ। ਲੇਕਿਨ ਜਦੋਂ ਤੱਕ ਇਹ ਸਰਚ ਆਪਰੇਸ਼ਨ ਪੂਰਾ ਨਹੀਂ ਹੁੰਦਾ, ਇਨਕਮ ਟੈਕਸ ਅੱਗੇ ਕੀ ਖੰਗਾਲਦੀ ਹੈ, ਕੀ ਐਵੀਡੈਂਸ ਨੇ, ਕਿਹਨਾਂ ਦੇ ਨਾਮ ਨੇ, ਉਹ ਫਿਰ ਜਾਂਚ ਦਾ ਵਿਸ਼ਾ ਬਾਅਦ ਚ ਪਤਾ ਚੱਲੇਗਾ। Over to Sarabjot.
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਛਪੰਜਾ ਘੰਟੇ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਾ ਹੈ, ਇਨਕਮ ਟੈਕਸ ਦੀ ਟੀਮਾਂ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਵੱਖ-ਵੱਖ ਥਾਵਾਂ ਤੇ, ਇਹ ਰੇਡ ਲਗਾਤਾਰ ਜਾਰੀ ਹੈ। ਜਦੋਂ ਰੇਡ ਕੰਪਲੀਟ ਹੋਏਗੀ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕੀ ਕੁਝ ਬਰਾਮਦਗੀ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਕੀਤੀ ਗਈ ਹੈ। ਪਰ ਇੱਕ ਵੱਡੇ ਆਨਲਾਈਨ ਸੱਟੇਬਾਜ਼ੀ ਨੈਟਵਰਕ ਦਾ ਪਰਦਾਫਾਸ਼ ਜ਼ਰੂਰ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਚੰਡੀਗੜ੍ਹ ਦਾ ਸੈਕਟਰ ਤੇਤੀ ਹੈ, ਉੱਥੇ ਇਹ ਗੱਡੀ ਪਹੁੰਚੀ ਹੋਈ ਹੈ ਇਨਕਮ ਟੈਕਸ ਵਿਭਾਗ ਦੀ, ਗਵਰਨਮੈਂਟ ਆਫ ਇੰਡੀਆ ਇਸ 'ਚ ਲਿਖਿਆ ਹੋਇਆ ਹੈ। ਚੁਤਾਲੀ ਸੈਕਟਰ ਦਾ ਵੀ ਘਰ ਹੈ, ਉੱਥੇ ਵੀ ਇਨਕਮ ਟੈਕਸ ਦੀ ਟੀਮ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਤੇ ਹੁਣ ਅੰਦਰ ਜਾਂਚ ਪੜਤਾਲ ਇਨਕਮ ਟੈਕਸ ਵਿਭਾਗ ਦੇ ਵੱਲੋਂ ਲਗਾਤਾਰ ਜਾਰੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ H one B visa ਦੀ। ਅਮਰੀਕਾ ਦੇ H one B visa ਦੀ ਫੀਸ 'ਚ ਵਾਧੇ ਤੇ ਸਿਆਸੀ ਬਵਾਲ ਮਚਦਾ ਹੋਇਆ ਵਿਖਾਈ ਦੇ ਰਿਹਾ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਅਮਰੀਕਾ ਦੇ ਫੈਸਲੇ ਤੇ ਸਵਾਲ ਖੜੇ ਕੀਤੇ ਨੇ। rahul gandhi ਨੇ ਅਮਰੀਕਾ ਬਹਾਨੇ ਪੀਐਮ ਨਰਿੰਦਰ ਮੋਦੀ ਤੇ ਨਿਸ਼ਾਨਾ ਸਾਧਿਆ ਹੈ। rahul gandhi ਨੇ ਕਿਹਾ ਹੈ ਕਿ ਭਾਰਤ ਦੇ ਕੋਲ ਇੱਕ ਕਮਜ਼ੋਰ ਪ੍ਰਧਾਨ ਮੰਤਰੀ ਹੈ। ਕਾਂਗਰਸ ਸਾਂਸਦ ਮਨੀਸ਼ ਤਿਵਾੜੀ ਨੇ ਵੀ ਬਿਆਨ ਦਿੱਤਾ ਇਸ ਬਾਬਤ। ਉਹਨਾਂ ਨੇ ਕਿਹਾ ਕਿ ਅਮਰੀਕਾ ਯੋਜਨਾਬੱਧ ਤਰੀਕੇ ਦੇ ਨਾਲ ਭਾਰਤ ਤੇ ਦਬਾਅ ਪਾ ਰਿਹਾ ਹੈ। ਅਮਰੀਕਾ ਜਾਣਬੁੱਝ ਕੇ ਭਾਰਤ ਪ੍ਰਤੀ ਦੁਸ਼ਮਣੀ ਵਾਲਾ ਰੁਖ ਅਪਣਾ ਰਿਹਾ ਹੈ। ਇਹ ਭਾਰਤ ਅਮਰੀਕਾ ਸੰਬੰਧਾਂ ਲਈ ਚੰਗਾ ਸੰਕੇਤ ਨਹੀਂ ਹੈ। ਪੰਜਾਬ ਆਮ ਆਦਮੀ ਪਾਰਟੀ ਇੰਚਾਰਜ ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਭਾਰੀ ਫੀਸ ਲਗਾ ਕੇ ਭਾਰਤੀਆਂ ਲਈ ਦਰਵਾਜ਼ੇ ਬੰਦ ਕੀਤੇ ਜਾ ਰਹੇ ਨੇ ਤੇ ਇਸ ਤਰ੍ਹਾਂ ਕਰਕੇ ਭਾਰਤੀਆਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਮਨੀਸ਼ ਸਿਸੋਦੀਆ ਨੇ ਇਸ ਗੱਲ ਦਾ ਜ਼ਿਕਰ ਕੀਤਾ। pmmodi ਆਪਣੇ ਜਨਮ ਦਿਨ ਮੌਕੇ ਟਰੰਪ ਦਾ ਫੋਨ ਸੁਣ ਕੇ ਬਹੁਤ ਖੁਸ਼ ਹੋਏ ਸੀ। ਹੁਣ pmmodi ਟਰੰਪ ਦੇ ਇਸ ਫੈਸਲੇ ਤੇ ਵੀ ਆਪਣੀ ਪ੍ਰਤੀਕਿਰਿਆ ਦੇਣ। ਤੇ ਇਸ ਤਰੀਕੇ ਦੇ ਨਾਲ ਜੋ ਵਿਰੋਧੀ ਪਾਰਟੀਆਂ ਨੇ ਲਗਾਤਾਰ ਪੀਐਮ ਨਰਿੰਦਰ ਮੋਦੀ ਤੇ ਹਮਲਾਵਰ ਨੇ, ਕੇਂਦਰ ਸਰਕਾਰ ਤੇ ਹਮਲਾਵਰ ਨੇ, ਕਿਉਂਕਿ H one B visa ਦੀ ਫੀਸ 'ਚ ਬਹੁਤ ਜ਼ਿਆਦਾ ਵਾਧਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਸਿਆਸੀ ਬਵਾਲ ਮਚਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਵੱਡੇ ਪੱਧਰ ਤੇ ਜੋ ਇੰਡੀਆ ਦੇ ਸਟੂਡੈਂਟਸ ਨੇ, ਖਾਸ ਕਰ ਜੋ ਚਾਹਵਾਨ ਨੇ ਅਮਰੀਕਾ ਜਾਣਾ ਚਾਹੁੰਦੇ ਨੇ ਵਰਕ ਪਰਮਿਟ ਤੇ, ਉਹ H one B visa ਲੈ ਕੇ ਬਾਹਰਲੀਆਂ ਕੰਪਨੀਆਂ, ਅਮਰੀਕਾ ਦੀ ਕੰਪਨੀਆਂ ਉਹਨਾਂ ਨੂੰ ਹਾਇਰ ਕਰਦੀਆਂ ਨੇ ਤੇ ਉਸ ਤੋਂ ਬਾਅਦ H one B visa ਉਹਨਾਂ ਨੂੰ ਮਿਲਦਾ ਹੈ। ਤਿੰਨ ਸਾਲ ਦਾ ਇਹ ਵੀਜ਼ਾ ਹੁੰਦਾ ਹੈ ਤੇ ਇਸ ਨੂੰ ਤਿੰਨ ਸਾਲ ਹੋਰ ਐਕਸਟੈਂਡ ਵੀ ਕੀਤਾ ਜਾ ਸਕਦਾ ਹੈ। ਪਰ ਇਸ ਫੀਸ 'ਚ ਰਿਕਾਰਡ ਤੋੜ ਵਾਧਾ ਕੀਤਾ ਗਿਆ ਹੈ। ਦੇਖਣਾ ਹੋਏਗਾ ਕਿ ਇਸ ਦਾ ਕਿੰਨਾ ਅਸਰ ਦੇਖਣ ਨੂੰ ਮਿਲੇਗਾ। ਸਾਡੇ ਨਾਲ ਮਿਤੇਸ਼ ਮਲਹੋਤਰਾ ਜੁੜੇ ਹੋਏ ਨੇ, ਇਮੀਗ੍ਰੇਸ਼ਨ ਮਾਹਰ। ਸਰ, ਸਵਾਗਤ ਹੈ ਤੁਹਾਡਾ news18 punjab ਤੇ। H one B visa ਦੀ ਜੋ ਫੀਸ ਹੈ ਉਸ 'ਚ ਰਿਕਾਰਡ ਤੋੜ ਵਾਧਾ, ਕਿੰਨਾ ਕੁ ਅਸਰ ਇਸ ਦਾ ਦੇਖਣ ਨੂੰ ਮਿਲੇਗਾ?
ਇੱਕ ਮਾੜੀ ਮੰਦਭਾਗੀ ਚੀਜ਼ ਹੈ ਮੈਮ, ਕਿਉਂਕਿ ਫੀਸ ਬਹੁਤ ਜ਼ਿਆਦਾ ਵੱਧ ਗਈ ਹੈ, ਆਲਮੋਸਟ ਅਠਾਸੀ ਲੱਖ ਰੁਪਏ ਇੱਕ ਫੀਸ ਪਏਗੀ।
ਹੂੰ ਹੂੰ ਹੂੰ
ਇਹ ਯੂਜੂਲੀ ਬੱਚਾ ਨਹੀਂ ਪੇ ਕਰਦਾ, ਇਹ ਜਿਹਨੇ ਕੰਮ ਕਰਨਾ ਉਹ ਨਹੀਂ ਪੇ ਕਰਦਾ, ਇਹਦਾ ਸਪਾਂਸਰ ਪੇ ਕਰਦਾ। ਦੂਜੀ ਗੱਲ ਕੀ ਹੈ, ਸਪਾਂਸਰ ਕੌਣ ਨੇ?
ਹੂੰ
ਜਿਹੜੇ ਉੱਥੇ ਦੀ ਬੜੀ ਬੜੀ ਕੰਪਨੀਆਂ ਨੇ।
ਹੂੰ
ਇਹਦਾ ਨੁਕਸਾਨ ਕੀ ਹੋਏਗਾ? ਇਹਦਾ ਨੁਕਸਾਨ ਉਹ ਫਰੈਸ਼ਰ ਬੱਚੇ ਨੂੰ ਹੋਏਗਾ ਜਿਹੜਾ ਜਾਣਾ ਚਾਹੁੰਦਾ ਹੈ ਇਸ H one B visa ਤੇ, ਜਿਹੜੀ ਕੰਪਨੀ ਬੁਲਾਉਣਾ ਚਾਹੁੰਦੀ ਹੈ ਇਸ ਬੱਚੇ ਨੂੰ H one B visa ਤੇ।
ਹੂੰ ਹੂੰ
ਤੀਜੀ ਜਿਹੜੀ ਇੰਪੋਰਟੈਂਟ ਸਭ ਤੋਂ ਚੀਜ਼ ਹੈ ਕਿ ਇਹਦਾ ਤੁਸੀਂ ਅਗਰ ਦੇਖੋ ਤੇ ਅਗਰ ਚਾਰ ਲੱਖ ਬੱਚਿਆਂ ਨੂੰ ਉਹਨਾਂ ਨੇ H one B visa ਦਿੱਤਾ ਸੀ, ਇਕਹੱਤਰ ਪਰਸੈਂਟ ਇੰਡੀਅਨ ਸੀਗੇ।
ਹੂੰ
ਉਹ ਇਕਹੱਤਰ ਪਰਸੈਂਟ ਦੇ ਅੰਦਰ ਸੱਠ ਪਰਸੈਂਟ ਬੱਚਾ ਜਿਹੜਾ ਇੰਡੀਆ ਤੋਂ ਗਿਆ, ਉਹ ਇੱਥੇ ਜਿਹੜਾ ਫਰੈਸ਼ਰ ਪੜਦਾ ਪੜਦਾ ਗਿਆ।
ਹੂੰ ਹੂੰ
ਇਹ ਇਹਨੂੰ ਇੱਕ ਇੱਕ ਇਹਨੂੰ ਇਦਾਂ ਦੇਖ ਸਕਦੇ ਹਾਂ ਕਿ ਇਹ ਹਾਂ ਬਹੁਤ ਮੰਦਭਾਗੀ ਘਟਨਾ ਹੈ ਕਿ ਜਿਹੜੇ ਬੱਚੇ ਹੁਣ ਜਾਂਦੇ ਸੀ, ਮਤਲਬ ਮੰਨੋ ਦੋ ਲੱਖ ਬੱਚਾ ਇੱਥੋਂ, ਦੋ ਢਾਈ ਲੱਖ ਇੱਥੋਂ ਗਿਆ, ਬਾਕੀ ਇੰਡੀਅਨ ਜਿਹੜਾ ਉੱਥੇ ਹੀ ਸੀਗਾ ਉਹਨੇ H one B ਲੈ ਲਿਆ।
ਹੂੰ ਹੂੰ
ਉਹ ਦੋ ਢਾਈ ਲੱਖ ਬੱਚੇ ਨੂੰ ਹੁਣ ਸੋਚਣਾ ਪਏਗਾ ਕੀ ਕਰਨਾ ਕੀ ਹੈ।
ਹੂੰ ਹੂੰ ਆਬਵੀਅਸਲੀ ਸਰ, ਕਿਉਂਕਿ ਉੱਥੇ ਦੀ ਕੰਪਨੀਆਂ ਹਾਇਰ ਕਰਦੀਆਂ ਨੇ ਤੇ ਹੁਣ ਫੀਸ 'ਚ ਰਿਕਾਰਡ ਤੋੜ ਵਾਧਾ ਤੇ ਜੋ ਉੱਥੇ ਦੀ ਕੰਪਨੀਆਂ ਨੇ, ਉੱਥੇ ਜੋ ਸਿਟੀਜ਼ਨਸ ਨੇ, ਉਹਨਾਂ ਨੂੰ ਹੀ ਉਹ ਕਿਤੇ ਨਾ ਕਿਤੇ ਚੂਜ਼ ਕਰਨਗੇ, ਪ੍ਰੈਫਰੈਂਸ ਉਹਨਾਂ ਨੂੰ ਦਿੱਤੀ ਜਾਏਗੀ। ਇਹੀ ਮਕਸਦ ਹੈ donaldtrump ਦਾ।
ਮਕਸਦ ਅਗਰ ਇਹਨੂੰ ਦੇਖਿਆ ਜਾਏ ਨਾ, ਤੇ ਮੈਂ ਇਹਨੂੰ ਪੋਜ਼ਿਟਿਵ ਸੈਂਸ 'ਚ ਵੀ ਲੈ ਸਕਦਾ।
ਹੂੰ
ਮਕਸਦ ਇਹ ਹੈ ਕਿ ਅਗਰ ਜਿਹੜਾ ਬੱਚਾ ਮੰਨੋ ਪੰਜਾਬ ਹਰਿਆਣੇ ਤੋਂ ਪੜ੍ਹਨ ਚੱਲਾ, ਉਹ ਪੜ੍ਹਦਾ ਉੱਥੇ, ਉਹ ਸਟੈਮ ਦਾ ਕੋਰਸ ਕਰਦਾ, ਜਦ ਪੜ੍ਹਨ ਜਾਂਦਾ ਉਹਨੂੰ ਵੀਜ਼ਾ ਮਿਲਦਾ, ਉਹਨੂੰ ਵੀਜ਼ਾ ਕਹਿੰਦੇ ਨੇ ਐਫ ਵਨ ਵੀਜ਼ਾ।
ਹੂੰ ਹੂੰ ਹੂੰ
ਉਹ ਮੰਨੋ ਉਹਦੀ ਤਿੰਨ ਸਾਲ ਦੀ, ਚਾਰ ਸਾਲ ਦੀ ਬੈਚਲਰ ਹੈ ਜਾਂ ਦੋ ਸਾਲ ਦੀ ਮਾਸਟਰਸ ਹੈ। ਮਾਸਟਰਸ ਕਰਨ ਤੋਂ ਬਾਅਦ ਅਗਰ ਉਹ ਸਟੈਮ ਦਾ ਕੋਰਸ ਹੈ, ਯਾਨੀ ਕਿ ਸਾਇੰਸ ਦਾ ਕੋਰਸ ਹੈ, ਉਹਨੂੰ ਉਸ ਤੋਂ ਬਾਅਦ ਦੋ ਸਾਲ ਦੀ ਓਪੀਟੀ ਮਿਲਦੀ ਹੈ।
ਹੂੰ ਹੂੰ
ਇੱਕ ਪ੍ਰੈਕਟੀਕਲ ਟ੍ਰੇਨਿੰਗ ਹੁੰਦੀ ਹੈ ਜਿਸ ਵਿੱਚ ਤੁਸੀਂ ਵਰਕ ਪਰਮਿਟ ਸਮਝ ਸਕਦੇ ਹੋ। ਦੋ ਸਾਲ ਉਹਨੇ ਵਰਕ ਕਰ ਲਿਆ।
ਹੂੰ
ਜੇ ਉਸ ਤੋਂ ਬਾਅਦ ਉਹ ਐਚ ਵਨ ਬੀ ਪਾਉਂਦਾ ਤੇ ਉਹਦੇ ਤੇ ਫੀਸ ਲਾਗੂ ਨਹੀਂ ਹੋਏਗੀ।
ਹੂੰ
ਉਹ ਫੀਸ ਲਾਗੂ ਹੋਏਗੀ ਜਿਹੜਾ ਬੱਚਾ ਇੱਥੇ ਪੜ੍ਹਿਆ ਔਰ ਇੱਥੋਂ ਪੜ੍ਹਨ ਤੋਂ ਬਾਅਦ ਜਾਣਾ ਚਾਹੁੰਦਾ ਹੈ।
ਹੂੰ
ਪੰਜਾਬ ਹਰਿਆਣੇ ਤੋਂ ਮੇਰਾ ਡੇਟਾ ਮੈਨੂੰ ਦੱਸਦਾ ਹੈ ਕਿ ਇੱਕ ਪਰਸੈਂਟ ਬੱਚਾ ਜਿਹੜਾ ਡਾਇਰੈਕਟ ਜਾਂਦਾ ਹੈ, ਤੇ ਸ਼ਾਇਦ ਪੰਜਾਬ ਹਰਿਆਣੇ ਦੇ ਬੱਚੇ ਨੂੰ ਇਹਦਾ ਵੱਧ ਅਸਰ ਹੋਣਾ ਨਹੀਂ ਹੈ, ਕਿਉਂਕਿ ਇੱਥੋਂ ਸਾਡੇ ਇੱਥੋਂ ਬੱਚਾ ਮੇਜਰਲੀ ਪੜ੍ਹਨ ਜਾਂਦਾ ਹੈ ਔਰ ਪੜ੍ਹਨ ਜਾ ਪੜ੍ਹਨ ਜਾ ਕੇ ਕਰੇਗਾ।
ਹੂੰ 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 ਹੂੰ
ਤੇ ਹੁਣ ਜਿਹੜਾ ਬੱਚਾ ਇੱਥੋਂ, ਮਤਲਬ ਤੁਸੀਂ ਮੇਰੀ ਗੱਲ ਸਮਝਣਾ ਕਿ ਜਿਹੜਾ ਬੱਚਾ ਮੰਨੋ ਇੱਥੋਂ ਪੜ੍ਹਨ ਜਾਂਦਾ ਸੀ ਉਹ, ਹਾਂਜੀ,
Basically it's a skilled visa. It's it's a skilled visa.
yes, it is a skilled visa.
ਹੂੰ
ਤੇ ਜਿਹੜਾ ਬੱਚਾ ਹੁਣ ਉੱਥੇ ਪੜ੍ਹਨ ਗਿਆ ਉਹਦੀ ਵੈਲਿਊ ਵੱਧ ਜਾਏਗੀ।
ਹੂੰ ਹੂੰ
ਤੇ ਇਹਨੂੰ ਅਸੀਂ ਪੋਜ਼ਿਟਿਵ ਸੈਂਸ ਵੀ ਲੈ ਸਕਦੇ ਹਾਂ ਕਿ ਪੰਜਾਬ ਹਰਿਆਣਾ ਦਾ ਬੱਚਾ ਉੱਥੇ ਪੜ੍ਹਨ ਜਾਂਦਾ ਸੀ, ਮੰਨੋ ਸਾਢੇ ਤਿੰਨ ਲੱਖ ਬੱਚਾ ਦੋ ਹਜ਼ਾਰ ਚੌਵੀ ਪੱਚੀ ਗਿਆ ਉੱਥੇ ਪੜ੍ਹਨ, ਉਹਦੇ ਚੋਂ ਮੈਂ ਮੰਨਦਾ ਕਿ ਲੱਖ ਡੇਢ ਲੱਖ ਪੰਜਾਬ ਦਾ ਵੀ ਹੋਏਗਾ, ਹਰਿਆਣੇ ਦਾ ਮਿਲਾ ਕੇ ਪੰਜਾਬ ਹਰਿਆਣੇ ਦਾ ਲੱਖ ਡੇਢ ਲੱਖ ਬੱਚਾ ਹੋਏਗਾ।
ਹੂੰ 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 ਹੂੰ
ਤੇ ਜਿਹੜਾ ਬੱਚਾ ਪਹਿਲੇ ਕਹਿੰਦਾ ਸੀ ਮੈਨੂੰ ਜੌਬ ਨਹੀਂ ਮਿਲ ਰਹੀ ਕਿਉਂਕਿ ਇੰਡੀਆ ਤੋਂ ਜਿਹੜੇ,
ਨਹੀਂ, ਪਰ ਮਿਤੇਸ਼ ਜੀ, ਜੋ ਸਟੱਡੀ ਹੈ ਅਮਰੀਕਾ ਦੀ, it's very costly, ਕਿਉਂਕਿ ਪਰ ਈਅਰ ਦਾ ਜੇ ਮੈਂ ਜ਼ਿਕਰ ਕਰਾਂ ਤੇ ਅਰਾਊਂਡ ਇੱਕ ਸੀਆਰ ਖਰਚਾ ਹੈ, ਕਿਉਂਕਿ ਕਈ ਇੰਡੀਅਨਸ ਇੰਨਾ ਅਫੋਰਡ ਨਹੀਂ ਕਰ ਪਾਉਂਦੇ, ਕਈ ਮਾਪੇ ਇੰਨਾ ਅਫੋਰਡ ਨਹੀਂ ਕਰ ਪਾਉਂਦੇ। ਕੀ ਉਹਨਾਂ ਦੇ ਲਈ ਇਹ ਕਿਤੇ ਨਾ ਕਿਤੇ ਪੋਜ਼ਿਟਿਵ ਤਰੀਕੇ 'ਚ ਇਸ ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਉਹ ਅਮਰੀਕਾ ਦੀ ਥਾਂ ਕਿਸੇ ਹੋਰ ਕੰਟਰੀ ਨੂੰ ਪ੍ਰੈਫਰ ਕਰਨਗੇ, ਕਿਉਂਕਿ ਇੰਨਾ ਪੈਸਾ ਉੱਥੇ ਕਿਉਂ ਦੇਣਾ ਦੂਸਰੇ ਕੰਟਰੀਜ਼ ਜਦੋਂ ਪੜ੍ਹਾਈ ਸਸਤੀ ਹੋ ਸਕਦੀ ਹੈ?
ਜੇ ਤੁਸੀਂ ਕਿਸੇ ਤਜਰਬੇਕਾਰ ਕੰਸਲਟੈਂਟ ਕੋਲ ਜਾਓਗੇ, ਜਦੋਂ ਮੈਨੂੰ ਛੱਬੀ ਸਾਲ ਹੋ ਗਏ ਇਹੀ ਕੰਮ ਕਰਦੇ ਨੂੰ ਜੀ, ਮੈਂ ਦਸ ਲੱਖ ਰੁਪਏ ਸਾਲ ਦੀ ਫੀਸ 'ਚ ਵੀ ਭੇਜ ਸਕਦਾ।
ਹੂੰ ਹੂੰ
ਤੇ ਇਹ ਇਹ ਡਿਫਰੈਂਸ ਹੈ ਕਿ ਤੁਸੀਂ ਕਿਸੇ ਚੰਗੇ ਸੂਝਵਾਨ ਕੰਸਲਟੈਂਟ ਕੋਲ ਚੂਜ਼ ਜਾਓ, ਉਹਨੂੰ ਤੁਸੀਂ ਦੱਸੋਗੇ, ਸਕਾਲਰਸ਼ਿਪਸ ਮਿਲਦੀਆਂ ਨੇ ਬਹੁਤ ਸਾਰੀਆਂ।
ਹੂੰ
ਮੈਂ ਨਹੀਂ ਕਹਿ ਰਿਹਾ ਸਿਰਫ ਯੂ ਐਸ ਏ ਚੂਜ਼ ਕਰੋ, ਮੈਂ ਯੂ ਐਸ ਏ ਤੇ ਵੈਸੇ ਹੀ ਮੈਂ ਚਾਹੁੰਦਾ ਕਿ ਫਿਲਹਾਲ ਜਦ ਤੱਕ ਟਰੰਪ ਹੈ ਤਦ ਤੱਕ ਤੇ ਯੂ ਐਸ ਏ ਤੋਂ ਦੂਰ ਰਿਹਾ ਜਾਏ, ਬਟ ਜਿਹੜਾ ਜਾਣਾ ਵੀ ਚਾਹੁੰਦਾ ਹੈ ਉਹਦੇ ਲਈ ਬਹੁਤ ਵਧੀਆ ਮੌਕਾ ਹੈ ਇਸ ਵੇਲੇ।
ਹੂੰ ਹੂੰ ਹੂੰ
ਤਾਂ ਤੁਹਾਨੂੰ ਯੂ ਐਸ ਏ ਕੈਨੇਡਾ, ਜੇ ਕਿਸੇ ਬੱਚੇ ਨੇ ਬਾਹਰ ਜਾ ਕੇ ਪੜ੍ਹਨਾ, ਮੈਂ ਕਹਿੰਦਾ ਯੂ ਐਸ ਏ ਕੈਨੇਡਾ ਇਸ ਵੇਲੇ ਹੱਥ ਜੋੜ ਦਿਓ, you must choose European countries or other destinations.
ਹੂੰ ਹੂੰ ਹੂੰ
ਇਸ ਵੇਲੇ ਏ ਆਈ ਦੇ ਅੰਦਰ ਦੁਬਈ ਬਹੁਤ ਵਧੀਆ ਕੰਮ ਕਰ ਰਿਹਾ, ਸਾਊਦੀ ਬਹੁਤ ਵਧੀਆ ਕੰਮ ਕਰ ਰਿਹਾ, ਤੁਸੀਂ ਉੱਥੇ ਜਾ ਕੇ ਬਹੁਤ ਵਧੀਆ ਕਰੀਅਰ ਬਣਾ ਸਕਦੇ ਹੋ, ਬਹੁਤ ਵਧੀਆ ਤਨਖਾਹਾਂ ਨੇ।
ਹੂੰ
You will be surprised to know the salaries are much more than U S A even there.
ਹੂੰ ਹੂੰ
ਤੇ ਮਤਲਬ ਇਹ ਨਹੀਂ ਹੈ ਕਿ ਇੱਕ ਕਰੋੜ ਰੁਪਏ ਸਾਲ ਦੀ ਫੀਸ ਹੈ, ਤੁਹਾਨੂੰ ਫੀਸ ਦਸ ਲੱਖ ਰੁਪਏ ਸਾਲ ਦੀ ਵੀ ਹੋ ਸਕਦੀ ਹੈ।
ਹਾਂ ਸਰ, ਆ ਤੇ ਹੈ ਨਾ ਕਿ ਚੰਗੇ ਕਾਲਜ ਤੁਸੀਂ ਪ੍ਰੈਫਰ ਕਰੋਗੇ ਤੇ ਤੁਹਾਨੂੰ ਜੋ ਨੌਕਰੀ ਹੈ ਉਹ ਵੀ ਚੰਗੀ ਕੰਪਨੀਆਂ ਦੇ ਵੱਲੋਂ ਮਿਲੇਗੀ, ਮਤਲਬ ਹਾਇਰ ਚੰਗੀ ਕੰਪਨੀਆਂ ਕਰਨਗੀ। ਜਿੰਨੇ ਲੋ ਕਾਲਜ ਹੋਣਗੇ ਲੋ ਪ੍ਰੋਫਾਈਲ ਦੇ, ਉਹ ਜੋ ਕੰਪਨੀਆਂ ਨੇ ਉਹਨਾਂ ਨੂੰ ਚੂਜ਼ ਨਹੀਂ ਕਰਦੀਆਂ।
ਇਹ ਪਹਿਲੇ ਤੱਕ ਹੁੰਦਾ ਸੀ ਜੀ, ਮੈਂ ਉਹੀ ਤੁਹਾਨੂੰ ਮੈਂ ਤੁਹਾਨੂੰ ਉਹੀ ਦੱਸਣ ਦੀ ਮੈਂ ਤੁਹਾਨੂੰ ਉਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਜੀ, ਜਦ ਉਹਨਾਂ ਨੂੰ ਆਪਸ਼ਨ ਸੀਗੀ ਕਿ ਉਹ ਇੰਡੀਆ ਦੇ ਆਈ I T ਤੋਂ, ਐਨ I T ਤੋਂ ਬੱਚੇ ਲੈ ਜਾ ਸਕਦੇ ਸੀ, ਤਦ ਤੱਕ ਤੇ ਉਹ ਚੂਜ਼ ਕਰ ਰਹੇ ਸੀ।
ਆ ਤੇ ਫੈਕਟ ਹੈ ਹੀ ਨਾ। ਹੂੰ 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 ਹੂੰ
ਹੁਣ ਉਹਨਾਂ ਕੋਲ ਆਪਸ਼ਨ ਘਟ ਗਈ, ਉਹਨਾਂ ਨੂੰ ਅਠਾਸੀ ਲੱਖ ਰੁਪਏ ਕਿਉਂ ਭਰਨਗੇ? ਉਹ ਕਹਿਣਗੇ ਜਿਹੜਾ ਸਾਡੇ ਇੱਥੇ ਟੌਪ ਏ ਲੈਵਲ ਚ ਨਹੀਂ, ਜਿਹੜਾ ਟੌਪ ਬੀ ਚ ਵੀ ਪੜਿਆ ਉਹਨੂੰ ਵੀ ਲੈ ਲੈਂਦੇ ਆ ਫਿਰ, ਕਿਉਂਕਿ ਉਹਨਾਂ ਨੂੰ ਉਹ ਸਸਤਾ ਹੋ ਜਾਏਗਾ ਹੁਣ।
ਹੂੰ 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 ਮਤਲਬ ਉੱਥੇ ਦੀ ਕੰਪਨੀਆਂ ਹੁਣ ਆਲਟਰਨੇਟ ਦੇਖਣਗੀਆਂ।
ਔਰ ਹਰ ਕੰਪਨੀ ਪ੍ਰੋਫਿਟ ਐਂਡ ਲਾਸ ਦੇਖਦੀ ਹੈ ਆਪਣਾ।
ਬਿਲਕੁਲ, ਆਬਵੀਅਸਲੀ ਉਹ ਆਲਟਰਨੇਟ ਦੇਖਣਗੇ ਹਰ ਕੰਪਨੀ।
ਹੂੰ
ਦੇਖੋ madam, end of the day ਹਰ ਕਿਸੇ ਦਾ ਪ੍ਰਾਈਵੇਟ ਅਦਾਰਾ ਹੈ, ਉਹ ਮੁਨਾਫੇ ਤੇ ਡਿਪੈਂਡ ਕਰਦਾ ਹੈ।
ਹੂੰ ਹੂੰ
ਜਿੰਨਾ ਮੁਨਾਫਾ ਕਮਾਣਗੇ, ਉਨਾ ਹੀ ਉਹ ਅੱਗੇ ਬੈਲੈਂਸ ਸ਼ੀਟ ਬਣਾਉਣਗੇ, ਫਿਰ ਉਨਾ ਹੀ ਉਹਦੇ ਸ਼ੇਅਰ ਹੋਲਡਰਸ ਨੂੰ ਪੈਸਾ ਮਿਲੇਗਾ ਜਾਂ ਹੋਰ ਜਿਨ੍ਹਾਂ ਨੇ ਵੀ ਪੈਸਾ ਲਗਾਇਆ ਉਸ ਕੰਪਨੀ ਦੇ ਅੰਦਰ।
ਹੂੰ
ਤੇ ਇਹਦਾ ਸੋਲੂਸ਼ਨ ਸਿਰਫ ਇਕਲੌਤਾ ਹੈ, ਜਿਹੜਾ ਪੰਜਾਬ ਹਰਿਆਣਾ ਦੇ ਬੱਚੇ ਨੂੰ ਮੈਨੂੰ ਨਹੀਂ ਲੱਗਦਾ ਬਿਲਕੁਲ ਅਸਰ ਪਾਏਗਾ, ਕਿਉਂਕਿ ਪੰਜਾਬ ਹਰਿਆਣਾ ਤੋਂ ਇੱਕ ਪਰਸੈਂਟ ਬੱਚਾ ਵੀ ਨਹੀਂ ਸੀਗਾ ਜਿਹੜਾ ਡਾਇਰੈਕਟ ਜਾ ਰਿਹਾ ਸੀ, ਕਿਉਂਕਿ ਆਪਣੇ ਇੱਥੇ ਕੋਈ ਇਦਾਂ ਦਾ ਸਰਕਾਰੀ ਅਦਾਰਾ, ਕੋਈ ਕੋਈ ਇਦਾਂ ਟੌਪ I T institution ਨਹੀਂ ਹੈਗਾ।
ਹੂੰ ਹੂੰ ਹੂੰ
ਜਿਹੜਾ ਇੱਕ ਪਰਸੈਂਟ ਜਾ ਰਿਹਾ ਸੀ, ਉਸ ਤੇ ਫਰਕ ਪੈ ਜਾਏਗਾ, ਬਟ ਬਾਕੀ ਨੜਿੰਨਵੇਂ ਪਰਸੈਂਟ ਜਿਹੜੇ ਪੜਨ ਜਾ ਰਹੇ ਸੀ, ਉਹਨਾਂ ਨੂੰ ਮੇਰੀ ਸਲਾਹ ਹੈ ਕਿ ਉੱਥੇ ਸਟੈਮ ਦਾ ਕੋਰਸ ਲਓ।
ਹੂੰ ਹੂੰ ਹੂੰ
ਅਗਰ ਤੁਹਾਨੂੰ ਟੌਪ ਏ ਕਲਾਸ ਇੰਸਟੀਟਿਊਸ਼ਨ 'ਚ ਨਹੀਂ ਮਿਲਦਾ ਤੇ ਬੀ ਕਲਾਸ 'ਚ ਵੀ ਮਿਲਦਾ ਤੇ ਉਹ ਲੈ ਲਓ, ਔਰ ਉਹਦੇ ਬਾਅਦ ਤੁਹਾਨੂੰ ਉੱਥੇ ਪੱਕਾ ਹੋਏਗਾ। ਇੱਕ ਮੈਂ ਤੁਹਾਨੂੰ ਨਾ, ਮਤਲਬ ਵੈਸੇ ਤਾਂ ਟਰੰਪ ਸਾਹਿਬ ਹਮੇਸ਼ਾ ਆਪਣੀ ਗੱਲਾਂ ਤੋਂ ਮੁਕਰਨ ਦੇ ਮਸ਼ਹੂਰ ਨੇ, ਬਟ ਜਦ ਉਹ ਇਲੈਕਸ਼ਨ 'ਚ ਆ ਰਹੇ ਸੀ, ਇੱਕ ਵੀਡੀਓ ਸੀਗਾ ਉਹਨਾਂ ਤੇ, ਜਦ ਉਹਨਾਂ ਨੇ ਕਿਹਾ ਸੀ ਕਿ ਮੇਰਾ ਆਈਡੀਆ ਇਹ ਹੈ ਕਿ ਜਿਹੜਾ ਬੱਚਾ ਮੇਰੇ ਕੋਲ ਪੜਨ ਆਏ, ਮੈਂ ਉਹਨੂੰ ਪੀਆਰ ਕਰਾਵਾਂ।
ਹੂੰ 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 ਹੂੰ
ਇਹ ਮੈਨੂੰ ਉਸੇ ਲਾਈਨ ਤੇ ਚੱਲਦਾ ਹੋਇਆ ਦਿਖ ਰਿਹਾ ਕਿ ਬਈ ਬਾਹਰੋਂ ਬੱਚਾ ਨਹੀਂ ਲੈਣਾ, ਜਿਹੜਾ ਪੜਨ ਆਏਗਾ, ਪੈਸੇ ਲਗਾਏਗਾ, ਉੱਥੇ ਦੇਖੇਗਾ, ਤਿੰਨ ਸਾਲ ਉਹਨਾਂ ਦੇ ਕਲਚਰ 'ਚ ਰਚ ਬਸ ਗਿਆ, ਉਹਨੂੰ ਹੀ ਅੱਗੇ ਐਚ ਵਨ ਬੀ ਕਰਾਤਾ।
ਹੂੰ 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 ਜੀ। ਤੇ ਸਰ, ਆ ਜੋ ਪਾਲਿਸੀ ਹੈ ਐਚ ਵਨ ਬੀ ਵੀਜ਼ਾ ਦੀ ਫੀਸ 'ਚ ਵਾਧਾ ਕੀਤਾ ਗਿਆ, ਕਿੰਨੀ ਕੁ ਸਕਸੈਸਫੁਲ ਹੋਏਗੀ, ਤੁਹਾਨੂੰ ਕੀ ਲੱਗਦਾ ਹੈ?
ਮੈਮ, ਵੈਸੇ ਬੜਾ ਮਸ਼ਹੂਰ ਹੈ ਟਾਕੋ, "Trump will again chicken out."
ਹੂੰ ਹੂੰ
I don't know ਕਿੰਨਾ ਹੀ ਸਕਸੈਸਫੁਲ ਰਹੇਗੀ।
ਹੂੰ
ਹਜੇ ਤੱਕ ਤੇ ਉਹਨੇ ਟਰੰਪ ਨੇ ਆਪਣੇ ਟੈਰਿਫ ਵੀ ਪੰਜਾਹ ਪਰਸੈਂਟ ਲਗਾ ਕੇ ਰੱਖੇ ਹੋਏ ਨੇ, ਤੇ ਡਿਪੈਂਡ ਕਰਦਾ ਹੈ। ਚਾਰ ਸਾਲ ਇਹਨੇ ਥੱਲੀ ਮਚਾ ਕੇ ਰੱਖਣੀ ਇਹਨਾਂ ਨੇ, ਇੱਕ ਸਾਲ ਇਹਨਾਂ ਦਾ ਹੋਣ ਵਾਲਾ ਹੈ, ਬਾਕੀ ਤਿੰਨ ਸਾਲ ਹਜੇ ਹੋਰ ਭੁਗਤਣੇ ਪੈਣੇ ਆ।
ਹੂੰ
ਤੇ ਇਹ ਤੇ ਚਾਰੋਂ ਪਾਸੇ, ਮਤਲਬ ਤੁਸੀਂ ਇਹ ਇਕੱਲਾ ਇਹ ਯੂ ਐਸ ਏ ਨਹੀਂ ਹੈ।
ਹੂੰ
ਹੁਣ ਇਹਨਾਂ ਨੇ ਆਪਣੀ ਜੋ ਦਕਸ਼ਿਣਪੰਥੀ ਨੀਤੀਆਂ ਨੇ, ਇਹਨਾਂ ਦੇ ਕਾਰਨ ਪੂਰਾ ਵਰਲਡ ਉੱਦਾਂ ਦਾ ਹੋਈ ਜਾ ਰਿਹਾ।
ਹੂੰ ਹੂੰ
ਤੁਸੀਂ ਕੋਈ ਵੀ ਕੰਟਰੀ ਚੱਕ ਲਓ, ਹਰ ਕੋਈ ਇਸੀ ਤਰੀਕੇ ਨਾਲ ਚੱਲੀ ਜਾ ਰਿਹਾ। ਉਹ ਮੈਨੂੰ ਲੱਗਦਾ ਕਿ ਦੋ ਤਿੰਨ ਚਾਰ ਸਾਲ ਇਦਾਂ ਰਹਿਣਾ ਹੀ ਰਹਿਣਾ ਇਹਨਾਂ ਨੇ। ਤੇ ਤੁਹਾਨੂੰ ਇਹਦੇ ਅੰਦਰ ਦੇ ਰਸਤੇ ਲੱਭਣੇ ਪੈਣਗੇ।
ਹੂੰ ਹੂੰ
ਇਹਦੇ ਅੰਦਰ ਰਸਤੇ ਕੌਣ ਲੱਭੇਗਾ? ਜਿਹੜੇ ਬੰਦਿਆਂ ਨੇ ਇੱਥੇ ਜ਼ਿੰਦਗੀ ਲਗਾਤੀ ਇਸ ਇਸ ਇਮੀਗ੍ਰੇਸ਼ਨ ਇੰਡਸਟਰੀ ਦੇ ਅੰਦਰ ਕੰਮ ਕਰਦੇ ਕਰਦੇ। ਮੇਰੇ ਜਿੱਦਾਂ ਦੇ ਬਹੁਤ ਸਾਰੇ ਬੰਦੇ ਹੋਰ ਨੇ ਜਿਹੜੇ ਤੁਹਾਨੂੰ ਸਹੀ ਰਾਹ ਦੱਸ ਸਕਦੇ ਨੇ ਕਿ ਕਿੱਦਾਂ ਇਹਨੂੰ ਕਾਟ ਪਾਣਾ ਕਿਸ ਚੀਜ਼ ਨੂੰ।
ਹੂੰ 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 ਤੇ ਸਰ, ਆ ਇਸ ਜੋ ਫੀਸ ਵਾਧੇ ਨੂੰ ਇਸ ਨਜ਼ਰ ਨਾਲ ਵੀ ਦੇਖਿਆ ਜਾ ਸਕਦਾ ਹੈ ਕਿ ਇੰਡੀਆ ਤੇ ਕਿਤੇ ਨਾ ਕਿਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ donaldtrump ਦੇ ਵੱਲੋਂ, ਕਿਉਂਕਿ ਹਰ ਪਾਸੋਂ ਉਹ ਟਾਈਟ ਕਰ ਰਹੇ ਨੇ, ਚਾਹੇ ਉਹ ਵੀਜ਼ਾਸ ਦੇਣਾ ਹੋਣ, ਚਾਹੇ ਉਹ ਐਚ ਵਨ ਬੀ ਵੀਜ਼ਾ ਹੋਏ, ਵਰਕ ਪਰਮਿਟ ਹੋਏ, ਜਾਂ ਫਿਰ ਜੋ ਇਲੀਗਲ ਇਮੀਗ੍ਰੈਂਟਸ ਉੱਥੇ ਗਏ ਹੋਏ ਸੀ ਉਹਨਾਂ ਨੂੰ ਵਾਪਸ ਭੇਜਣਾ ਹੋਏ।
ਮੈਡਮ ਕਿਸੇ ਵੀ ਮੈਮ, ਤੁਸੀਂ ਨਾ ਇਲੀਗਲ ਇਮੀਗ੍ਰੈਂਟ ਦਾ ਵੀ ਇੱਕ ਨਾ ਉਹ ਇਹ ਨਾ Trump administration is all about managing media headlines.
ਹੂੰ ਹੂੰ
ਤੁਸੀਂ ਦੇਖੋ, ਉਹਨ ਤਿੰਨ ਚਾਰ ਜਹਾਜ਼ਾਂ ਤੋਂ ਬਾਅਦ ਕਿੰਨੇ ਜਹਾਜ਼ ਆਏ, ਉਹਨਾਂ ਦੇ ਕਿਹਾ ਅਸੀਂ ਸਾਰੇ ਭੇਜ ਦਾਂਗੇ।
ਹੂੰ
ਉਹਨਾਂ ਦੇ ਉੱਥੇ ਉੱਥੇ ਕੋਰਟ ਨੇ ਉਹਨਾਂ ਨੂੰ ਮਨਾ ਕਰਤਾ, ਤੁਸੀਂ ਭੇਜ ਨਹੀਂ ਸਕਦੇ ਇੱਦਾਂ ਲੋਕਾਂ ਨੂੰ।
ਹੂੰ ਹੂੰ ਹੂੰ
ਬੰਦੇ ਅੱਜ ਵੀ ਉੱਥੇ ਹੀ ਨੇ। ਇਹ ਸਿਰਫ ਉਹ ਮੀਡੀਆ 'ਚ ਰਹਿਣਾ ਚਾਹੁੰਦੇ ਨੇ ਚੌਵੀ ਘੰਟੇ, ਉਹਨਾਂ ਦੀ ਆਦਤ ਹੈ, ਉਹਨਾਂ ਨੂੰ ਨੋਬਲ ਪ੍ਰਾਈਜ਼ ਵੀ ਲੈਣਾ, ਤੇ ਇਸ ਲਈ ਉਹਨਾਂ ਨੂੰ ਲੱਗਦਾ ਕਿ ਹਮੇਸ਼ਾ ਮੀਡੀਆ 'ਚ ਰਿਹਾ ਜਾਏ, ਇਸ ਲਈ ਉਹ ਇਸ ਤਰੀਕੇ ਦੀਆਂ ਗੱਲਾਂ ਕਰ ਰਹੇ ਨੇ।
ਹੂੰ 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 ਹੂੰ
ਬਟ ਮੈਨੂੰ ਨਹੀਂ ਲੱਗਦਾ ਇਹਦਾ ਕੋਈ ਮੇਜਰ ਇੰਪੈਕਟ ਪਏਗਾ। ਹਾਂ, ਇਹ ਹੈਡਲਾਈਨਸ ਜ਼ਰੂਰ ਬਣਦੀ ਰਹਿਣਗੀਆਂ। ਹੁਣ ਅਸੀਂ ਤਾਂ ਰਾਜਨੀਤੀ 'ਚ ਹੈਗੇ ਨਹੀਂ, ਬਟ ਜਿਹੜੇ ਰਾਜਨੀਤੀ 'ਚ ਉਹ ਲੜਦੇ ਰਹਿਣਗੇ ਇਹਨੂੰ ਲੈ ਕੇ, but end of the day ਜਦ ਤੁਸੀਂ ਜ਼ੀਰੋ ਉੱਥੇ ਗਰਾਊਂਡ 'ਚ ਦੇਖੋਗੇ ਨਾ, ਇਹਦਾ ਕੋਈ ਜ਼ਿਆਦਾ ਅਸਰ ਨਹੀਂ ਪੈਣਾ।
ਹੂੰ ਹੂੰ ਸਰ, ਜੋ ਉੱਥੇ ਦੀ ਕੰਪਨੀਆਂ ਨੇ,
ਉਹ ਪੰਜਾਬ ਹਰਿਆਣਾ ਦੀ ਗੱਲ ਕਰ ਰਹੇ ਹਾਂ ਸਪੈਸੀਫਿਕਲੀ, ਪੰਜਾਬ ਹਰਿਆਣਾ, ਬਾਕੀ ਪਾਸੇ ਸ਼ਾਇਦ ਪੈ ਸਕਦਾ।
ਹੂੰ ਮੈਂ ਉਸੇ ਗੱਲ ਤੇ ਆ ਰਹੀ ਸੀ ਕਿ ਜਿੰਨੇ ਵੀ ਜੋ ਸਕਿਲਡ ਬੱਚੇ ਇੱਥੋਂ ਜਾਂਦੇ ਨੇ, ਨੌਜਵਾਨ ਇੱਥੋਂ ਜਾਂਦੇ ਨੇ, ਉੱਥੇ ਦੀ ਕੰਪਨੀਆਂ ਹਾਇਰ ਕਰਦੀਆਂ ਨੇ, ਉੱਥੇ ਦੀ ਕੰਪਨੀਆਂ ਨੂੰ ਇਸ ਦਾ ਕਿੰਨਾ ਕੁ ਵੱਡਾ ਅਸਰ ਦੇਖਣ ਨੂੰ ਮਿਲੇਗਾ? ਕਿਉਂਕਿ ਹੁਣ ਜੋ ਫੀਸ ਹੈ, ਜੋ ਸਪਾਂਸਰ ਕਰਨਗੇ, ਉਹਨਾਂ ਇੰਨੀ ਜ਼ਿਆਦਾ ਫੀਸ ਹੈ, ਆਬਵੀਅਸਲੀ ਜੋ ਕੰਪਨੀ ਹੈ ਇੰਨੀ ਫੀਸ ਨਹੀਂ ਪੇ ਕਰੇਗੀ।
ਮੈਮ, ਬਹੁਤ ਬੜਾ ਅਸਰ ਮਿਲੇਗਾ। ਦੇਖੋ, ਅਗਰ ਮੈਂ ਕਹਾਂ ਸ਼ਾਰਟ ਟਰਮ 'ਚ, ਮਤਲਬ ਅਗਲੇ ਛੇ ਮਹੀਨੇ, ਯੈਸ, ਉਹਨਾਂ ਦੀ ਸਾਰੀ ਡਿਸਰਪਸ਼ਨ ਹੋ ਜਾਏਗੀ ਉਹਨਾਂ ਦੀ ਕੰਪਨੀ ਦੀ ਪਾਲਿਸੀਜ਼ ਦੇ ਅੰਦਰ।
ਹੂੰ ਹੂੰ ਹੂੰ
ਬਟ ਛੇ ਮਹੀਨੇ ਚ ਉਹ ਕੀ ਕਰਨਗੇ? ਆਪਣੇ ਉੱਥੇ ਜਿਹੜੇ ਟੌਪ ਕਲਾਸ ਦੂਜੇ ਇੰਸਟੀਟਿਊਸ਼ਨ ਨੇ, ਵੀ ਉੱਥੇ ਇੰਟਰਨੈਸ਼ਨਲ ਸਟੂਡੈਂਟ ਅਗਰ ਇੰਡੀਆ ਦਾ ਸਾਢੇ ਤਿੰਨ ਲੱਖ ਹੈ ਤੇ ਬਾਹਰਲੇ ਦੂਜੇ ਮੁਲਕਾਂ ਦਾ ਵੀ ਬਥੇਰਾ ਹੋਏਗਾ, ਉਹ ਉਹਨੂੰ ਉਹਨੂੰ ਇੰਗੇਜ ਕਰਨਾ ਸ਼ੁਰੂ ਕਰ ਦੇਣਗੇ ਤੇ ਉਹ ਥੋੜਾ ਉੱਥੇ ਕੰਮ ਸੈਟਲਮੈਂਟ ਆ ਜਾਏਗਾ।
ਹੂੰ ਹੂੰ ਹੂੰ
ਬਟ ਛੇ ਮਹੀਨੇ ਤੋਂ ਬਹੁਤ ਡਿਸਰਪਸ਼ਨ ਰਹੇਗੀ ਰਹੇਗੀ ਉੱਥੇ।
ਹੂੰ ਹੂੰ
ਉਹ ਸਾਰੀ ਕੰਪਨੀਆਂ ਪ੍ਰੈਸ਼ਰ ਬਣਾਉਣਗੀਆਂ ਬਣਾਉਣਗੀਆਂ।
ਹੂੰ ਹੂੰ ਠੀਕ ਹੈ।
ਤੇ ਇਹ ਡਿਪੈਂਡ ਕਰਦਾ, ਜਿੱਦਾਂ ਹੁਣ ਟਰੰਪ ਸਾਹਿਬ ਨੇ ਤੇ ਟਿਮ ਕੁੱਕ ਨੂੰ ਵੀ ਕਿਹਾ ਸੀ ਕਿ ਤੁਸੀਂ ਇੰਡੀਆ 'ਚ ਆਪਣੇ ਐਪਲ ਫੋਨ ਨਾ ਬਣਾਓ, ਬਟ ਉਹ ਫਿਰ ਵੀ ਬਣਾਈ ਜਾ ਰਹੇ ਨੇ, ਉਹਨਾਂ ਨੂੰ ਸਬਸਿਡੀ ਮਿਲੀ ਜਾ ਰਹੀ ਹੈ ਔਰ ਵੇਚੀ ਜਾ ਰਹੇ ਨੇ।
ਹੂੰ
ਹੁਣ ਆਈਫੋਨ ਸਤਾਰਾਂ ਤੁਸੀਂ ਦੇਖੋ ਕਿੰਨਾ ਵਧੀਆ ਇੰਡੀਆ ਵੀ ਬਣ ਕੇ ਸਾਰੇ ਪਾਸੇ ਜਾ ਰਹੇ।
ਹੂੰ ਹੂੰ ਨਹੀਂ, ਇਸ ਡਿਸੀਜਨ ਦਾ ਪੰਜਾਬ ਤੇ ਹਰਿਆਣਾ ਤੇ ਇੰਨਾ ਇਫੈਕਟ ਨਹੀਂ ਪਏਗਾ। ਜੇ ਮੈਂ ਦੂਸਰੇ ਪਾਸੇ ਸਾਊਥ ਦੀ ਗੱਲ ਕਰਾਂ, ਹੈ ਨਾ, ਕਾਫੀ ਵੱਡੇ ਤਾਦਾਦ 'ਚ ਨੌਜਵਾਨ ਉੱਥੋਂ ਜਾਂਦੇ ਨੇ, ਕੰਪਨੀਆਂ ਹਾਇਰ ਕਰਦੀਆਂ ਨੇ, ਤੇ ਉੱਥੇ ਕੀ ਅਨਐਮਪਲੋਇਮੈਂਟ ਆਉਣ ਵਾਲੇ ਦਿਨਾਂ 'ਚ ਵਧੇਗੀ?
ਨਹੀਂ ਪਏਗਾ ਮੈਮ,
ਕਿਉਂਕਿ ਜੋ ਮੋਸਟਲੀ ਜੋ ਕਰੀਮ ਹੈ ਕਰੀਮ ਹੈ ਉੱਥੇ ਦੀ ਕੰਪਨੀਆਂ ਉਹਨਾਂ ਨੂੰ ਹਾਇਰ ਕਰਕੇ ਲੈ ਜਾਂਦੀਆਂ ਨੇ ਐਚ ਵਨ ਬੀ ਵੀਜ਼ਾ ਤੇ।
ਬਿਲਕੁਲ ਵੱਧ ਸਕਦੀ, ਬਿਲਕੁਲ ਵੱਧ ਸਕਦੀ ਹੈ ਮੈਮ, ਬਿਲਕੁਲ ਵੱਧ ਸਕਦੀ ਹੈ ਉੱਥੇ।
ਹੂੰ
ਔਰ ਉਹਦੇ ਲਈ ਸਾਨੂੰ ਯਾਨੀ ਕਿ ਬੱਚੇ ਨੂੰ ਅਵੇਅਰ ਹੋਣਾ ਪਏਗਾ, ਇੱਕ ਪਾਸੇ ਨਾ ਜ਼ਿਆਦਾ ਪਲੜਾ ਭਾਰੀ ਕਰਕੇ ਬਾਕੀ ਕੰਟਰੀਜ਼ ਵੀ ਦੇਖਣੀਆਂ ਪੈਣਗੀਆਂ। ਮਿਡਲ ਈਸਟ ਦੇ ਅੰਦਰ ਜਿੱਦਾਂ ਮੈਂ ਤੁਹਾਨੂੰ ਦੱਸ ਹੀ ਰਿਹਾ ਸੀ ਕਿ I T ਦੇ ਅੰਦਰ ਬਹੁਤ ਤਰੱਕੀ ਹੋ ਰਹੀ ਹੈ, ਮਤਲਬ ਯੂ ਐਸ ਦੀ ਸਾਰੀ ਕੰਪਨੀਆਂ ਨੇ ਉੱਥੇ ਆਪਣੇ ਦਫ਼ਤਰ ਖੋਲ੍ਹੇ ਨੇ ਜਿੱਥੇ ਉਹ ਲੋਕਾਂ ਨੂੰ ਹਾਇਰ ਕਰ ਰਹੇ ਨੇ।
ਹੂੰ ਹੂੰ
ਸੈਲਰੀਜ਼ ਮਤਲਬ ਯੂ ਮੈਂ ਮਤਲਬ I was very surprised to see ਕਿ ਸੈਲਰੀਜ਼ ਕਿਤੇ ਪਾਸੇ ਤੇ ਉਹ ਯੂ ਐਸ ਵਾਲੀ ਸੈਲਰੀਜ਼ ਤੋਂ ਵੀ ਉੱਤੇ ਨੇ।
ਹੂੰ
ਤੇ ਬੱਚਾ ਉੱਥੇ ਪਾਸੇ ਜਾ ਕੇ ਮੈਨੂੰ ਲੱਗਦਾ ਕਿ ਕਿਆ ਹੁੰਦਾ ਨਾ ਕਿ ਇੱਕ ਸਰਕਲ ਹੁੰਦਾ ਮੈਮ, ਕਿ ਇੱਕ ਸਰਕਲ ਇਸ ਵੇਲੇ ਸਾਡਾ ਸਰਕਲ ਚੱਲ ਰਿਹਾ ਸੀ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਵੈਸਟਰਨ ਵਾਲੇ ਪਾਸੇ ਨੂੰ, ਹੁਣ ਉਹ ਸਰਕਲ ਉੱਥੇ ਖਤਮ ਹੁੰਦੇ ਹੁੰਦੇ ਨਾ ਉਹ ਆਏਗਾ ਮਿਡਲ ਈਸਟ ਵਾਲੇ ਪਾਸੇ ਨੂੰ, ਐਂਡ ਉਹ ਕਰਦੇ ਪੂਰਾ ਕਰਕੇ ਜਦ ਤਿੰਨ ਚਾਰ ਸਾਲ ਉੱਥੇ ਲੋਕ ਸੈਟਲ ਹੋ ਜਾਣਗੇ, ਫਿਰ ਲੋਕ ਕੈਨੇਡਾ ਯੂ ਐਸ ਏ ਵਾਲੇ ਨੂੰ ਚੱਲ ਪੈਣਗੇ।
ਹੂੰ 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 ਹੂੰ
ਇਹ ਤੇ ਮਤਲਬ ਇਹ ਹੈ ਨਾ ਕਿ ਟਾਈਮ ਹੈ ਕਿ ਜੀ ਅੱਜ ਸਾਡਾ ਜਿੰਨੇ ਜਿੰਨੇ ਬੰਦੇ ਸੀਗੇ ਅਸੀਂ ਭਰ ਲਏ, ਹੁਣ ਖਾਣਾ ਖਾਣ ਤੋਂ ਬਾਅਦ ਜੇ ਸਾਨੂੰ ਕੋਈ ਸਵਾਦ ਚੀਜ਼ ਵੀ ਅਸੀਂ ਕਹਿੰਦੇ ਨਹੀਂ ਯਾਰ ਇਹਦੇ 'ਚ ਸਵਾਦ ਨਹੀਂ ਆਇਆ, ਬਸ ਉਹੀ ਗੱਲ ਹੈ ਉਹਨਾਂ ਕੋਲ ਕਿ ਚੰਗਾ ਬੱਚਾ ਵੀ ਉਹਨਾਂ ਨੂੰ ਠੀਕ ਨਹੀਂ ਲੱਗ ਰਿਹਾ, ਉਹਦੇ ਤੇ ਵੀ ਉਹ ਫੀਸ ਵਧਾ ਦੇਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਕੋਲ ਬਹੁਤ ਲੋਕ ਚਲੇ ਗਏ।
ਹੂੰ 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 ਹੂੰ
ਜਿਸ ਵੇਲੇ ਉਹ ਘਟ ਜਾਏਗਾ ਤਿੰਨ ਚਾਰ ਸਾਲਾਂ ਨੂੰ, ਫਿਰ ਉਹ ਵਾਪਸ ਚੇਂਜ ਕਰਕੇ ਲੈ ਆਉਣਗੇ।
ਹੂੰ ਹੂੰ ਚਲੋ, ਮੇਰਾ ਆਖਰੀ ਸਵਾਲ, donaldtrump ਮਸ਼ਹੂਰ ਨੇ ਯੂ ਟਰਨ ਲੈਣ 'ਚ, ਕੀ ਇਸ ਤੇ ਵੀ ਯੂ ਟਰਨ ਲਿਆ ਜਾ ਸਕਦਾ ਹੈ ਇਸ ਫੈਸਲੇ ਤੇ?
ਜੀ ਬਿਲਕੁਲ ਮੈਮ, ਇਹ ਤੇ ਤੁਸੀਂ ਮੇਰਾ ਤਾਂ ਛੱਡੋ, ਪੂਰਾ ਵਰਲਡ ਮੀਡੀਆ ਨੂੰ ਟਾਕੋ ਕਹਿੰਦਾ, Trump again will chicken out.
ਤੇ ਯੂ ਟਰਨ ਆਣਾ ਕਿਸੇ ਵੀ ਚੀਜ਼ ਤੇ ਕਦੇ ਵੀ ਆ ਸਕਦਾ, ਕੋਈ ਕੋਈ ਬੜੀ ਗੱਲ ਨਹੀਂ ਹੈ।
ਹੂੰ
ਜੇ ਉੱਥੇ ਜਿਹੜੇ ਆਪਣਾ ਅਦਾਰੇ ਚਲਾ ਰਹੇ ਨੇ, ਪ੍ਰਾਈਵੇਟ ਅਦਾਰੇ ਨੇ, ਬੜੇ ਬੜੇ ਅਦਾਰੇ ਚਲਾ ਰਹੇ ਨੇ, ਜਿਨ੍ਹਾਂ ਦੇ ਪੈਸਿਆਂ ਤੇ ਟਰੰਪ ਸਾਹਿਬ ਜਿੱਤ ਕੇ ਆਏ ਨੇ, ਉੱਥੇ ਫੰਡਿੰਗ ਦਾ ਬਹੁਤ ਬੜਾ ਰੋਲ ਹੈ।
ਹੂੰ
ਉੱਥੇ ਤੇ ਬਹੁਤ ਓਪਨ ਫੰਡਿੰਗ ਹੁੰਦੀ ਹੈ, ਫੰਡਿੰਗ ਦਾ ਬਹੁਤ ਬੜਾ ਰੋਲ ਵੀ ਹੈ।
ਹੂੰ
ਹੁਣ ਤੁਸੀਂ ਪਿਛਲੇ ਦਿਨਾਂ ਦੇਖਿਆ, ਉਹਨਾਂ ਨੇ ਇੱਕ ਡਿਨਰ ਕੀਤਾ ਸੀ, ਸਾਰੇ ਬੜੇ ਜਿਹੜੇ ਸੀਈਓਜ਼ ਔਰ ਬੁਲਾਏ ਹੋਏ ਸੀ, ਉਹਨਾਂ ਨਾਲ ਬੈਠੇ ਸੀ।
ਹੂੰ
ਉਹ ਜ਼ਰੂਰ ਪ੍ਰੈਸ਼ਰ ਪਾਣਗੇ ਉਹਨਾਂ ਤੇ, ਬਹੁਤ ਬਹੁਤ ਜ਼ਿਆਦਾ ਫਰਕ ਪਏਗਾ ਉਹਨਾਂ ਤੇ।
ਹੂੰ
ਛੇ ਮਹੀਨੇ ਤੇ ਡਿਸਰਪਟ ਹੋਣਗੇ, ਔਰ ਛੇ ਮਹੀਨੇ ਕਿਸੇ ਇੱਕ ਬੜੀ ਕੰਪਨੀ ਲਈ, ਇੰਡਸਟਰੀ ਲਈ ਡਿਸਰਪਟ ਹੋਣ ਦਾ ਮਤਲਬ ਹੈ ਕਿ ਉਹਨਾਂ ਦੀ ਇੱਕ ਸਾਲ ਦੀ ਬੈਲੈਂਸ ਸ਼ੀਟ ਗਿਰ ਜਾਣਾ।
ਹੂੰ
ਇੱਕ ਸਾਲ ਦੀ ਬੈਲੈਂਸ ਸ਼ੀਟ ਗਿਰਨ ਦਾ ਮਤਲਬ ਹੈ ਸ਼ੇਅਰ ਮਾਰਕੀਟ ਹਿਲ ਜਾਣਾ, ਬਹੁਤ ਸਾਰੀ ਚੀਜ਼ਾਂ ਦਾ ਇੰਪੈਕਟ ਪੈ ਸਕਦਾ ਇਹਦਾ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਮਿਤੇਸ਼ ਮਲਹੋਤਰਾ ਇਮੀਗ੍ਰੇਸ਼ਨ ਐਕਸਪਰਟ ਸਾਡੇ ਨਾਲ ਜੁੜੇ, ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਇਸ ਫੈਸਲੇ ਦਾ ਕਿਸ ਤਰੀਕੇ ਨਾਲ ਅਸਰ ਪੈ ਸਕਦਾ ਹੈ। ਖਾਸ ਕਰਕੇ ਪੰਜਾਬ ਤੇ ਹਰਿਆਣਾ 'ਚ ਇਸ ਦਾ ਅਸਰ ਸਾਨੂੰ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਸਾਊਥ ਵਾਲੇ ਸਾਈਡ ਤੋਂ ਜੋ ਬੱਚੇ ਨੇ ਐਚ ਵਨ ਬੀ ਵੀਜ਼ਾ ਤੇ ਬਾਹਰ ਜਾਂਦੇ ਨੇ, ਪਰ ਆਉਣ ਵਾਲੇ ਦਿਨਾਂ 'ਚ ਇਸ ਫੈਸਲੇ ਤੇ ਯੂ ਟਰਨ donaldtrump ਲੈ ਸਕਦੇ ਨੇ, ਕਿਉਂਕਿ donaldtrump ਮਸ਼ਹੂਰ ਨੇ ਆਪਣੇ ਜੋ ਵੀ ਫੈਸਲੇ ਉਹਨਾਂ ਨੇ ਲਏ ਹੁੰਦੇ ਨੇ ਉਹਨਾਂ ਤੋਂ ਯੂ ਟਰਨ ਲੈਂਦੇ ਨੇ। ਅਸੀਂ ਵੀ ਉਮੀਦ ਆਹੀ ਕਰਦੇ ਹਾਂ ਕਿ ਜੋ ਵੱਡਾ ਫੈਸਲਾ ਲਿਆ ਗਿਆ ਹੈ ਐਚ ਵਨ ਬੀ ਵੀਜ਼ਾ ਨੂੰ ਲੈ ਕੇ, ਰਿਕਾਰਡ ਤੋੜ ਇਸ ਫੀਸ 'ਚ ਵਾਧਾ ਕੀਤਾ ਗਿਆ ਹੈ, ਇਸ ਫੈਸਲੇ ਤੇ ਵੀ ਯੂ ਟਰਨ ਜ਼ਰੂਰ ਲਿਆ ਜਾਏ, ਕਿਉਂਕਿ ਐਚ ਵਨ ਬੀ ਵੀਜ਼ਾ ਤੇ ਇਕਹੱਤਰ ਪਰਸੈਂਟ ਇੰਡੀਅਨਸ, ਇਕਹੱਤਰ ਪਰਸੈਂਟ ਇੰਡੀਅਨ ਅਮਰੀਕਾ ਜਾਂਦੇ ਨੇ ਨੌਕਰੀਆਂ ਦੇ ਲਈ। ਹੁਣ ਰੁਖ ਕਰਨੇ ਦੂਸਰੀਆਂ ਖਬਰਾਂ ਦਾ। ਲੁਧਿਆਣਾ ਰੇਲਵੇ ਸਟੇਸ਼ਨ ਤੋਂ ਚੋਰੀ ਹੋਇਆ ਬੱਚਾ ਮਿਲ ਗਿਆ ਹੈ। ਪੁਲਿਸ ਨੇ ਮਾਪਿਆਂ ਨੂੰ ਸਹੀ ਸਲਾਮਤ ਉਹਨਾਂ ਦਾ ਬੱਚਾ ਸੌਂਪ ਦਿੱਤਾ ਹੈ। ਪੁਲਿਸ ਨੇ ਮਹਿਲਾ ਚੋਰ ਨੂੰ ਸਾਥੀ ਸਣੇ ਗ੍ਰਿਫਤਾਰ ਕਰ ਲਿਆ। ਦੱਸਦੀ ਕਿ ਸੋਲਾਂ ਸਤੰਬਰ ਦੀ ਰਾਤ ਨੂੰ ਹੀ ਮਹਿਲਾ ਨੇ ਇਸ ਬੱਚੇ ਨੂੰ ਚੋਰੀ ਕੀਤਾ ਸੀ। ਸਟੇਸ਼ਨ ਤੇ ਮਾਂ ਦੇ ਨਾਲ ਸੁੱਤੇ ਪਏ ਬੱਚੇ ਨੂੰ ਚੁੱਕ ਕੇ ਇੱਕ ਮਹਿਲਾ ਲੈ ਗਈ ਸੀ ਤੇ ਇੱਕ ਸਾਲ ਦਾ ਬੱਚਾ ਚੋਰੀ ਕਰਕੇ ਇਹ ਮਹਿਲਾ ਫਰਾਰ ਹੋ ਗਈ ਸੀ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਪਰ ਹੁਣ ਇਹ ਜੋ ਬੱਚਾ ਗਵਾਚਿਆ ਸੀ ਇਹ ਮਿਲ ਗਿਆ ਹੈ। ਪੁਲਿਸ ਨੇ ਇਸ ਬੱਚੇ ਨੂੰ ਰਿਕਵਰ ਕਰਕੇ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਨੂੰ ਸੌਂਪ ਦਿੱਤਾ ਹੈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਜੋ ਪੁਲਿਸ ਹੈ ਇਸ ਮਹਿਲਾ ਦੀ ਪੈੜ ਨੱਪ ਪਾਈ, ਕਿਉਂਕਿ ਪੁਲਿਸ ਨੇ ਮਾਪਿਆਂ ਨੂੰ ਸਹੀ ਸਲਾਮਤ ਇਸ ਬੱਚੇ ਨੂੰ ਸੌਂਪ ਦਿੱਤਾ ਹੈ। ਪੁਲਿਸ ਨੇ ਮਹਿਲਾ ਚੋਰ ਨੂੰ ਸਾਥੀ ਸਣੇ ਗ੍ਰਿਫਤਾਰ ਵੀ ਕਰ ਲਿਆ ਹੈ ਤੇ ਕੀ ਕੁਝ ਮਨਸ਼ਾ ਸੀ ਇਸ ਮਹਿਲਾ ਦੀ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਇਹ ਸੀਸੀਟੀਵੀ ਫੁਟੇਜ ਹੈ, ਮਹਿਲਾ ਨਜ਼ਰ ਆ ਰਹੀ ਹੈ, ਸੂਟ ਉਸਨੇ ਪਾਇਆ ਹੋਇਆ ਹੈ, ਗੋਦੀ 'ਚ ਛੋਟਾ ਜਿਹਾ ਬੱਚਾ ਫੜਿਆ ਹੋਇਆ ਹੈ। ਇਹੀ ਬੱਚਾ ਉਸਨੇ ਅਗਵਾ ਕੀਤਾ ਸੀ। ਸੋਲਾਂ ਸਤੰਬਰ ਦੀ ਰਾਤ ਨੂੰ ਮਹਿਲਾ ਨੇ ਇਹ ਬੱਚੇ ਨੂੰ ਚੋਰੀ ਕੀਤਾ ਸੀ। ਸਟੇਸ਼ਨ ਤੇ ਮਾਂ ਦੇ ਨਾਲ ਜੋ ਬੱਚਾ ਹੈ ਸੁੱਤਾ ਪਿਆ ਸੀ, ਪਰ ਮਹਿਲਾ ਉੱਥੇ ਪਹੁੰਚਦੀ ਹੈ ਤੇ ਇਸ ਬੱਚੇ ਨੂੰ ਲੈ ਕੇ ਫਰਾਰ ਹੋ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਫੋਨ ਲਾਈਨ ਤੇ ਜੁੜੇ ਨੇ। ਰਜਿੰਦਰ, ਜਾਨਣਾ ਚਾਹਾਂਗੇ ਪੁਲਿਸ ਇਸ ਮਹਿਲਾ ਤੱਕ ਕਿਵੇਂ ਪਹੁੰਚੀ ਤੇ ਮਨਸ਼ਾ ਕੀ ਕੁਝ ਸੀ ਇਸ ਮਹਿਲਾ ਦੀ?
ਹਾਂ ਦੇਖੋ, ਬਿਲਕੁਲ ਸਰਬਜੋਤ, ਦੱਸਿਆ ਜੋ ਮੁੱਢਲੀ ਜਾਣਕਾਰੀ ਜੋ ਪੁਲਿਸ ਦੇ ਅਧਿਕਾਰੀ ਦੇ ਰਹੇ ਨੇ, ਦੱਸਿਆ ਇਹੀ ਜਾ ਰਿਹਾ ਹੈ ਕਿ ਜਿਹੜੀ ਉਕਤ ਮਹਿਲਾ ਹੈਗੀ ਆ, ਇਹਦੇ ਪੰਦਰਾਂ ਸਾਲ ਦੀ ਇੱਕ ਲੜਕੀ ਹੈਗੀ ਆ ਔਰ ਇਸ ਦੇ ਵੱਲੋਂ ਰੇਲਵੇ ਸਟੇਸ਼ਨ ਤੇ ਕਿਸੇ ਆਪਣੇ ਪਰਿਵਾਰਿਕ ਨੂੰ ਮਿਲਣ ਦੇ ਲਈ ਗਈ ਸੀ ਤੇ ਉੱਥੇ ਹੀ ਇਸ ਦੇ ਮਨ ਦੇ ਵਿੱਚ ਜਿਹੜਾ ਲਾਲਚ ਆ ਗਿਆ ਤਾਂ ਇਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਹਾਲਾਂਕਿ ਜਿਹੜਾ ਬੱਚਾ ਹੈ ਉਹ ਇੱਕ ਸਾਲ ਦਾ ਦੱਸਿਆ ਜਾ ਰਿਹਾ ਹੈ, ਤਾਂ ਬੱਚੇ ਨੂੰ ਲੈ ਕੇ ਇਹ ਮਹਿਲਾ ਜਿਹੜੀ ਆ ਫਰਾਰ ਹੋਈ ਸੀ। ਫਿਲਹਾਲ ਪੁਲਿਸ ਨੇ ਸੱਠ ਘੰਟਿਆਂ ਦੇ ਦਰਮਿਆਨ ਹੀ ਜਿਹੜਾ ਬੱਚੇ ਨੂੰ ਬਰਾਮਦ ਕਰ ਲਿਆ ਔਰ ਕਿਹਾ ਜਾ ਰਿਹਾ ਕਿ ਇਸ ਦੇ ਨਾਲ ਇੱਕ ਇਸ ਦਾ ਸਾਥੀ ਵੀ ਹੈ, ਕਿਉਂਕਿ ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜੀ ਉਕਤ ਮਹਿਲਾ ਹੈ ਇਹ ਆਪਣੇ ਪਤੀ ਤੋਂ ਅਲੱਗ ਰਹਿੰਦੀ ਹੈ। ਫਿਲਹਾਲ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀ ਹੈ, ਕਿਉਂਕਿ ਮੁੱਢਲੀ ਜੋ ਇਹ ਪਹਿਲ ਦੇ ਆਧਾਰ ਤੇ ਉਹਨਾਂ ਦਾ ਇਹੀ ਫਰਜ਼ ਸੀਗਾ ਕਿ ਜਿਹੜਾ ਬੱਚਾ ਉਹ ਸਹੀ ਸਲਾਮਤ ਮਾਪਿਆਂ ਤੱਕ ਸੌਂਪਿਆ ਜਾਵੇ। ਪਰ ਦੂਸਰੇ ਪਾਸੇ ਵੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿਹੜੀ ਮਹਿਲਾ ਜਿਸ ਦਾ ਬੱਚਾ ਸੀਗਾ ਉਹ ਆਪਣੇ ਪਰਿਵਾਰ ਤੋਂ ਯੂਪੀ ਤੋਂ ਲੜ ਕੇ, ਜਿਹੜੇ ਸਹੁਰੇ ਪਰਿਵਾਰ ਦੇ ਨਾਲ ਲੜ ਕੇ ਆਪਣੇ ਪਤੀ ਦੇ ਕੋਲ ਜੋ ਇੱਥੇ ਲੁਧਿਆਣਾ ਦੇ ਵਿੱਚ ਕੰਮ ਕਰਦਾ ਸੀ ਉਸ ਦੇ ਕੋਲ ਆਈ ਸੀ, ਤਾਂ ਇਸੇ ਦੌਰਾਨ ਇਹ ਸਾਰੀ ਜਿਹੜੀ ਆ ਘਟਨਾ ਵਾਪਰੀ ਸੀ। ਫਿਲਹਾਲ ਇਸ ਮਾਮਲੇ 'ਚ ਪੁਲਿਸ ਇਨਵੈਸਟੀਗੇਸ਼ਨ ਦੀ ਗੱਲ ਕਹਿ ਰਹੀ ਆ ਔਰ ਇਹ ਕਿਹਾ ਜਾ ਸਕਦਾ ਕਿ ਬੱਚਾ ਸਹੀ ਸਲਾਮਤ ਜਿਹੜਾ ਮਾਪਿਆਂ ਨੂੰ ਆ ਸੌਂਪ ਦਿੱਤਾ ਗਿਆ ਜੀ।
ਰਜਿੰਦਰ, ਜੋ ਤੁਸੀਂ ਸਾਥੀ ਦੀ ਗੱਲ ਕਰ ਰਹੇ ਹੋ ਉਹ ਕੌਣ ਹੈ ਇਸ ਮਹਿਲਾ ਦਾ?
ਆ ਬਿਲਕੁਲ, ਉਹ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਰੂਮ ਦੇ ਵਿੱਚ ਹੀ ਜਿਹੜਾ ਮਹਿਲਾ ਜਿਹੜੀ ਹੈ ਉਹ ਆਪਣੇ ਪਤੀ ਤੋਂ ਅਲੱਗ ਰਹਿੰਦੀ ਹੈ, ਤਾਂ ਇਸ ਦੇ ਹੀ ਰੂਮ ਦੇ ਨਾਲ ਉਹ ਰਹਿੰਦਾ ਹੈ। ਤਾਂ ਇਹ ਕਿਹਾ ਜਾ ਫਿਲਹਾਲ ਹਲੇ ਪੁਲਿਸ ਇਸ ਇਸ ਗੱਲ ਨੂੰ ਲੈ ਕੇ ਵੀ ਜਿਹੜੀ ਜਾਂਚ ਕਰ ਰਹੀ ਹੈ ਕਿ ਆਖਿਰ ਇਹ ਮਹਿਲਾ ਦੀ ਕੀ ਮਨਸ਼ਾ ਸੀ, ਕਿਉਂਕਿ ਜੋ ਮੁੱਢਲੀ ਜਾਣਕਾਰੀ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਦੱਸਿਆ ਕਿ ਉਕਤ ਮਹਿਲਾ ਦੀ ਪੰਦਰਾਂ ਸਾਲ ਦੀ ਇੱਕ ਲੜਕੀ ਹੈ, ਤਾਂ ਇਸ ਦੇ ਕੋਈ ਵੀ ਲੜਕਾ ਨਹੀਂ ਹੈ, ਜਿਸ ਕਾਰਨ ਇਸਨੇ ਇਹ ਸਾਰੀ ਜਿਹੜੀ ਆ ਵਾਰਦਾਤ ਨੂੰ, ਇਸ ਘਟਨਾ ਨੂੰ ਅੰਜਾਮ ਦਿੱਤਾ।
ਹੂੰ ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੁਲਿਸ ਜਾਂਚ ਪੜਤਾਲ ਆਪਣੇ ਪੱਧਰ ਤੇ ਕਰ ਰਹੀ ਹੈ, ਪਰ ਇਹ ਜੋ ਬੱਚਾ ਹੈ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਸੌਂਪ ਦਿੱਤਾ ਗਿਆ ਹੈ। ਕਿ ਕੁਝ ਇਸ ਦੀ ਮਨਸ਼ਾ ਸੀ, ਕਿਉਂ ਇਸਨੇ ਬੱਚੇ ਨੂੰ ਅਗਵਾ ਕੀਤਾ? ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ, ਪਰ ਮਹਿਲਾ ਤੇ ਉਸ ਦਾ ਸਾਥੀ ਪੁਲਿਸ ਦੀ ਗ੍ਰਿਫਤ 'ਚ ਨੇ।
ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ, ਬੱਚਾ ਗੁੰਮ ਹੋਇਆ ਕਰੀਬ ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ ਸਵਾ ਦੋ ਵਜੇ ਦੇ ਕਰੀਬ, ਦੋ ਵੱਜ ਕੇ ਪੰਦਰਾਂ ਮਿੰਟ ਏ ਐਮ, ਅਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ ਉਹ ਕਰੀਬ ਅੱਠ ਕੁ ਵਜੇ ਥਾਣੇ ਆਈ ਹੈ ਜੀ ਆਰ ਪੀ ਥਾਣੇ, ਅਤੇ ਗੈਪ ਛੇ ਸੱਤ ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ। ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ।
ਕਿੰਨੇ ਘੰਟੇ ਵਿੱਚ ਰਿਕਵਰ ਹੋ ਗਿਆ ਜੀ?
ਇਹ ਕਰੀਬ ਕਰੀਬ ਬਹੱਤਰ ਘੰਟਿਆਂ 'ਚ, ਸੱਠ ਸੱਠ ਪੈਂਹਠ ਘੰਟੇ। ਅਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇਵੀ ਹੈ ਇਹ ਲਾਪਰਵਾਹ ਕਿਸਮ ਦੀ ਜਨਾਨੀ ਹੈ, ਉਹ ਆਪਣਾ ਛੋਟਾ ਬੱਚਾ ਉਹਨੂੰ ਵਾਰੀ ਵਾਰੀ।
ਹੀ ਟਰੰਪ ਨੇ ਵੱਡਾ ਫੈਸਲਾ ਲਿਆ ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਵਿੱਚ। ਟਰੰਪ ਨੇ ਵੱਡਾ ਫੈਸਲਾ ਲਿਆ ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਵਿੱਚ।
ਵੱਡਾ ਵਾਧਾ ਕਰ ਦਿੱਤਾ ਗਿਆ। ਐਚ ਵਨ ਬੀ ਵੀਜ਼ਾ ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਕਰੰਸੀ ਦੇ ਮੁਤਾਬਿਕ ਅਠਾਸੀ ਲੱਖ ਰੁਪਏ ਦਾ ਹੋਇਆ ਹੈ ਐਚ ਵਨ ਬੀ ਵੀਜ਼ਾ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਅਸਰ ਪਵੇਗਾ। ਐਚ ਵਨ ਬੀ ਵੀਜ਼ਿਆਂ ਦੇ ਵਿੱਚ ਭਾਰਤੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਟਰੰਪ ਦੇ ਮੁਤਾਬਿਕ ਅਮਰੀਕੀ ਲੋਕਾਂ ਦੇ ਰੁਜ਼ਗਾਰ ਦੇ ਲਈ ਫੈਸਲਾ ਲਿਆ ਗਿਆ। ਪਹਿਲਾਂ ਐਚ ਵਨ ਬੀ ਵੀਜ਼ਾ ਦੀ ਫੀਸ ਕਰੀਬ ਪੰਦਰਾਂ ਸੌ ਡਾਲਰ ਸੀ, ਜੋ ਕਿ ਭਾਰਤੀ ਕਰੰਸੀ ਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਰੁਪਏ ਬਣਦੀ ਹੈ। ਦਰਅਸਲ ਐਚ ਵਨ ਬੀ ਵੀਜ਼ਾ ਕੋਈ ਵਿਅਕਤੀ ਖੁਦ ਨਹੀਂ ਲੈ ਸਕਦਾ, ਇਹ ਕਿਸੇ ਅਮਰੀਕੀ ਕੰਪਨੀ ਵੱਲੋਂ ਸਪਾਂਸਰ ਕੀਤਾ ਜਾਂਦਾ ਹੈ। ਜਦੋਂ ਕੋਈ ਅਮਰੀਕੀ ਕੰਪਨੀ ਵੀਜ਼ਾ ਸਪਾਂਸਰ ਕਰਦੀ ਹੈ ਤਾਂ ਹੀ ਐਚ ਵਨ ਬੀ ਵੀਜ਼ਾ ਮਿਲਦਾ ਹੈ। ਅਮਰੀਕੀ ਕੰਪਨੀ ਪਹਿਲਾਂ ਅਮਰੀਕੀ ਸਰਕਾਰ ਨੂੰ ਅਰਜ਼ੀ ਭੇਜਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਇਸ ਸਕਿਲਡ ਕਰਮਚਾਰੀ ਦੀ ਲੋੜ ਹੈ। ਕੰਪਨੀ ਸਾਰੇ ਕਾਗਜ਼ ਭੇਜਦੀ ਹੈ ਤੇ ਸਰਕਾਰ ਨੂੰ ਫੀਸ ਦਿੰਦੀ ਹੈ। ਹੁਣ ਤੱਕ ਇਹ ਫੀਸ ਕਾਫੀ ਘੱਟ ਸੀ। ਹੁਣ ਕੰਪਨੀਆਂ ਨੂੰ ਇਹ ਵੀਜ਼ਾ ਲੈਣ ਦੇ ਲਈ ਹਰ ਸਾਲ ਅਠਾਸੀ ਲੱਖ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਟਰੰਪ ਦੇ ਇਸ ਫੈਸਲੇ ਦੇ ਨਾਲ ਭਾਰਤੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਐਚ ਵਨ ਬੀ ਵੀਜ਼ਿਆਂ ਦੇ ਵਿੱਚ ਭਾਰਤੀਆਂ ਦੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਇੱਕ ਵੱਡੀ ਹਿੱਸੇਦਾਰੀ ਭਾਰਤੀਆਂ ਦੀ ਕਹੀ ਜਾ ਸਕਦੀ ਹੈ। ਟਰੰਪ ਦਾ ਕਹਿਣਾ ਹੈ ਕਿ ਇਸ ਫੈਸਲੇ ਦੇ ਨਾਲ ਅਮਰੀਕੀ ਲੋਕਾਂ ਨੂੰ ਕੰਮ ਮਿਲੇਗਾ। ਟਰੰਪ ਦੇ ਮੁਤਾਬਿਕ ਇਸ ਸਕੀਮ ਦੇ ਨਾਲ ਸਿਰਫ ਹਾਈਲੀ ਸਕਿਲਡ ਲੋਕਾਂ ਨੂੰ ਮੌਕਾ ਮਿਲੇਗਾ, ਜੋ ਕਿ ਇਸ ਫੈਸਲੇ ਦੇ ਪਿੱਛੇ donaldtrump ਦੇ ਵੱਲੋਂ ਆਪਣਾ ਤਰਕ ਦਿੱਤਾ ਜਾ ਰਿਹਾ। ਪਰ ਸਿੱਧੇ ਤੌਰ ਤੇ ਇਸ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਪ੍ਰਭਾਵਿਤ ਹੋਣਗੇ। ਜਿਹੜੇ ਭਾਰਤੀ ਐਚ ਵਨ ਬੀ ਵੀਜ਼ਾ ਤੇ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਤੇ ਵੀ ਵੱਡਾ ਇਸ ਦਾ ਅਸਰ ਪਵੇਗਾ, ਕਿਉਂਕਿ ਸਿੱਧਾ ਵੀਜ਼ਾ ਨਹੀਂ ਮਿਲਦਾ। ਪਹਿਲਾਂ ਅਮਰੀਕੀ ਜਿਹੜੀਆਂ ਕਿ ਵੱਖ-ਵੱਖ ਕੰਪਨੀਆਂ ਨੇ ਉਹ ਸਕਿਲਡ ਵਰਕਰ ਨੂੰ ਬੁਲਾਉਂਦੀਆਂ ਨੇ, ਬਕਾਇਦਾ ਸਪਾਂਸਰ ਕੀਤਾ ਜਾਂਦਾ। ਸਪਾਂਸਰਸ਼ਿਪ ਤੋਂ ਬਾਅਦ ਜਿਹੜਾ ਕਿ ਰਾਹ ਸਾਫ਼ ਹੁੰਦਾ ਹੈ। ਜਿਹੜੀ ਕਿ ਪਹਿਲਾਂ ਫੀਸ ਸੀ, ਜੋ ਪਹਿਲਾਂ ਟਰੰਪ ਨੇ ਵੱਡਾ ਫੈਸਲਾ ਲਿਆ ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਟਰੰਪ ਨੇ ਵੱਡਾ ਫੈਸਲਾ ਲਿਆ ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ। ਐਚ ਵਨ ਬੀ ਵੀਜ਼ਾ ਦੀ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਕਰੰਸੀ ਦੇ ਮੁਤਾਬਿਕ ਅਠਾਸੀ ਲੱਖ ਰੁਪਏ ਦਾ ਹੋਇਆ ਹੈ ਐਚ ਵਨ ਬੀ ਵੀਜ਼ਾ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਅਸਰ ਪਵੇਗਾ। ਐਚ ਵਨ ਬੀ ਵੀਜ਼ਿਆਂ ਦੇ ਵਿੱਚ ਭਾਰਤੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ। ਟਰੰਪ ਦੇ ਮੁਤਾਬਿਕ ਅਮਰੀਕੀ ਲੋਕਾਂ ਦੇ ਰੁਜ਼ਗਾਰ ਦੇ ਲਈ ਫੈਸਲਾ ਲਿਆ ਗਿਆ। ਪਹਿਲਾਂ ਐਚ ਵਨ ਬੀ ਵੀਜ਼ਾ ਦੀ ਫੀਸ ਕਰੀਬ ਪੰਦਰਾਂ ਸੌ ਡਾਲਰ ਸੀ, ਜੋ ਕਿ ਭਾਰਤੀ ਕਰੰਸੀ ਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਰੁਪਏ ਬਣਦੀ ਹੈ। ਦਰਅਸਲ ਐਚ ਵਨ ਬੀ ਵੀਜ਼ਾ ਕੋਈ ਵਿਅਕਤੀ ਖੁਦ ਨਹੀਂ ਲੈ ਸਕਦਾ, ਇਹ ਕਿਸੇ ਅਮਰੀਕੀ ਕੰਪਨੀ ਵੱਲੋਂ ਸਪਾਂਸਰ ਕੀਤਾ ਜਾਂਦਾ ਹੈ। ਜਦੋਂ ਕੋਈ ਅਮਰੀਕੀ ਕੰਪਨੀ ਵੀਜ਼ਾ ਸਪਾਂਸਰ ਕਰਦੀ ਹੈ ਤਾਂ ਹੀ ਐਚ ਵਨ ਬੀ ਵੀਜ਼ਾ ਮਿਲਦਾ ਹੈ। ਅਮਰੀਕੀ ਕੰਪਨੀ ਪਹਿਲਾਂ ਅਮਰੀਕੀ ਸਰਕਾਰ ਨੂੰ ਅਰਜ਼ੀ ਭੇਜਦੀ ਹੈ ਤੇ ਕਹਿੰਦੀ ਹੈ ਕਿ ਸਾਨੂੰ ਇਸ ਸਕਿਲਡ ਕਰਮਚਾਰੀ ਦੀ ਲੋੜ ਹੈ। ਕੰਪਨੀ ਸਾਰੇ ਕਾਗਜ਼ ਭੇਜਦੀ ਹੈ ਤੇ ਸਰਕਾਰ ਨੂੰ ਫੀਸ ਦਿੰਦੀ ਹੈ। ਹੁਣ ਤੱਕ ਇਹ ਫੀਸ ਕਾਫੀ ਘੱਟ ਸੀ। ਹੁਣ ਕੰਪਨੀਆਂ ਨੂੰ ਇਹ ਵੀਜ਼ਾ ਲੈਣ ਦੇ ਲਈ ਹਰ ਸਾਲ ਅਠਾਸੀ ਲੱਖ ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਟਰੰਪ ਦੇ ਇਸ ਫੈਸਲੇ ਦੇ ਨਾਲ ਭਾਰਤੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਐਚ ਵਨ ਬੀ ਵੀਜ਼ਿਆਂ ਦੇ ਵਿੱਚ ਭਾਰਤੀਆਂ ਦੀ ਹਿੱਸੇਦਾਰੀ ਇਕਹੱਤਰ ਪ੍ਰਤੀਸ਼ਤ ਹੈ, ਇੱਕ ਵੱਡੀ ਹਿੱਸੇਦਾਰੀ ਭਾਰਤੀਆਂ ਦੀ ਕਹੀ ਜਾ ਸਕਦੀ ਹੈ। ਟਰੰਪ ਦਾ ਕਹਿਣਾ ਹੈ ਕਿ ਇਸ ਫੈਸਲੇ ਦੇ ਨਾਲ ਅਮਰੀਕੀ ਲੋਕਾਂ ਨੂੰ ਕੰਮ ਮਿਲੇਗਾ। ਟਰੰਪ ਦੇ ਮੁਤਾਬਿਕ ਇਸ ਸਕੀਮ ਦੇ ਨਾਲ ਸਿਰਫ ਹਾਈਲੀ ਸਕਿਲਡ ਲੋਕਾਂ ਨੂੰ ਮੌਕਾ ਮਿਲੇਗਾ, ਜੋ ਕਿ ਇਸ ਫੈਸਲੇ ਦੇ ਪਿੱਛੇ donaldtrump ਦੇ ਵੱਲੋਂ ਆਪਣਾ ਤਰਕ ਦਿੱਤਾ ਜਾ ਰਿਹਾ। ਪਰ ਸਿੱਧੇ ਤੌਰ ਤੇ ਇਸ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਪ੍ਰਭਾਵਿਤ ਹੋਣਗੇ। ਜਿਹੜੇ ਭਾਰਤੀ ਐਚ ਵਨ ਬੀ ਵੀਜ਼ਾ ਤੇ ਅਮਰੀਕਾ ਜਾਣਾ ਚਾਹੁੰਦੇ ਨੇ, ਉਹਨਾਂ ਤੇ ਵੀ ਵੱਡਾ ਇਸ ਦਾ ਅਸਰ ਪਵੇਗਾ, ਕਿਉਂਕਿ ਸਿੱਧਾ ਵੀਜ਼ਾ ਨਹੀਂ ਮਿਲਦਾ। ਪਹਿਲਾਂ ਅਮਰੀਕੀ ਜਿਹੜੀਆਂ ਕਿ ਵੱਖ-ਵੱਖ ਕੰਪਨੀਆਂ ਨੇ, ਉਹ ਸਕਿਲਡ ਵਰਕਰ ਨੂੰ ਬੁਲਾਉਂਦੀਆਂ ਨੇ, ਬਕਾਇਦਾ ਸਪਾਂਸਰ ਕੀਤਾ ਜਾਂਦਾ। ਸਪਾਂਸਰਸ਼ਿਪ ਤੋਂ ਬਾਅਦ ਜਿਹੜਾ ਕਿ ਰਾਹ ਸਾਫ਼ ਹੁੰਦਾ ਹੈ। ਜਿਹੜੀ ਕਿ ਪਹਿਲਾਂ ਫੀਸ ਸੀ, ਆ ਜੋ ਪਹਿਲਾਂ ਫੀਸ ਹੈ, ਉਸ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਇੱਕ ਲੱਖ ਡਾਲਰ ਕਰਨ ਦਾ ਐਲਾਨ ਕਰ ਦਿੱਤਾ ਗਿਆ। ਅਠਾਸੀ ਲੱਖ ਰੁਪਏ ਦਾ ਹੁਣ ਐਚ ਵਨ ਬੀ ਵੀਜ਼ਾ ਹੋ ਗਿਆ। ਅਮਰੀਕਾ ਦੇ ਵਿੱਚ ਕੰਮ ਕਰ ਰਹੇ ਭਾਰਤੀਆਂ ਤੇ ਇਸ ਦਾ ਅਸਰ ਪਵੇਗਾ। ਤੇ ਵੱਡੀ ਖਬਰ ਜੁੜੀ ਹੋਈ ਹੈ ਅਮਰੀਕਾ ਦੇ ਇੱਕ ਹੋਰ ਵੱਡੇ ਫੈਸਲੇ ਦੇ ਨਾਲ। ਅਮਰੀਕੀ ਰਾਸ਼ਟਰਪਤੀ donaldtrump ਦੇ ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਇਹ ਵੱਡਾ ਝਟਕਾ ਦਿੱਤਾ ਗਿਆ। ਐਚ ਵਨ ਬੀ ਵੀਜ਼ਾ ਨੂੰ ਲੈ ਕੇ donaldtrump ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਅਮਰੀਕੀ ਸਰਕਾਰ ਦੇ ਵੱਲੋਂ ਪਹਿਲਾਂ ਵੀ ਕਈ ਵੱਡੇ ਫੈਸਲੇ ਲਏ ਗਏ, ਤਾਂ ਇੱਕ ਹੁਣ ਵੱਡਾ ਫੈਸਲਾ ਲਿਆ ਗਿਆ ਜਿਸ ਦੇ ਨਾਲ ਸਿੱਧੇ ਤੌਰ ਤੇ ਭਾਰਤੀ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਇਸ ਫੈਸਲੇ ਤੇ ਫੈਸਲੇ ਦੇ ਨਾਲ ਸਿੱਧੇ ਤੌਰ ਤੇ ਅਸਰ ਪਵੇਗਾ। ਤਾਂ ਅਮਰੀਕੀ ਰਾਸ਼ਟਰਪਤੀ donaldtrump ਦੇ ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਐਚ ਵਨ ਬੀ ਵੀਜ਼ਾ ਨੂੰ ਲੈ ਕੇ ਟਰੰਪ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ। ਐਚ ਵਨ ਬੀ ਵੀਜ਼ਾ ਦੀ ਫੀਸ ਵਧਾ ਕੇ ਇੱਕ ਲੱਖ